ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਂ ਫਤਿਹ ਸਿੰਘ ਸਵਾਗਤ ਕਰਦਾ ਤੁਹਾਡਾ ਪੰਜਾਬ PCS Adda ਦੋ ਚੌਵੀ ਸੱਤ ਦੇ YouTube channel ਦੇ ਉੱਤੇ। ਸੋ ਜਿਵੇਂ ਤੁਹਾਨੂੰ ਪਤਾ ਕਿ ਆਪਾਂ ਡੇਲੀ ਇੱਕ ਅੱਧਾ ਟੌਪਿਕ ਜ਼ਰੂਰ ਲੈ ਕੇ ਆਉਨੇ ਆ, ਕਿਉਂਕਿ ਬਾਕੀ ਸਮੇਂ ਉੱਤੇ ਆਪਣੀਆਂ ਜਿਹੜੀਆਂ ਕਲਾਸਿਸ ਚੱਲਦੀਆਂ ਨੇ, ਖਾਸ ਕਰਕੇ ਜਿਹੜੇ ਬੱਚੇ ਐਨਰੋਲਡ ਨੇ ਆਪਣੇ ਕੋਲੇ, ਚਾਹੇ ਉਹ ਆਫਲਾਈਨ ਚਾਹੇ ਆਨਲਾਈਨ, ਉਹਨਾਂ ਦੀਆਂ ਕਲਾਸਿਸ ਚੱਲਦੀਆਂ ਰਹਿੰਦੀਆਂ ਨੇ। ਬਟ ਫਿਰ ਵੀ ਟਰਾਈ ਕਰਦੇ ਆ ਵੀ ਕੁਝ ਕੁ ਸਮਾਂ ਨਿਕਲੇ ਤੁਹਾਡੇ ਲਈ ਵੀ, ਜਿਹੜੇ ਬੱਚੇ ਸੈਲਫ ਸਟੱਡੀ ਕਰ ਰਹੇ ਆ ਉਹਨਾਂ ਦੇ ਲਈ ਸਾਡੇ ਵੱਲੋਂ ਕੀ ਕੰਟਰੀਬਿਊਸ਼ਨ ਹੋ ਸਕਦਾ, ਉਹ ਜ਼ਰੂਰ ਕੱਢਦੇ ਰਹਿੰਦੇ ਆ। ਐਂਡ ਮੇਰੇ ਨਾਲ ਨਾਲ ਬਹੁਤ ਜਲਦੀ ਜਤਿਨ ਸਰ ਤੇ ਆਕਾਸ਼ ਸਰ ਹੁਣੀ ਵੀ ਜਿੰਨਾ ਉਹਨਾਂ ਕੋਲੋਂ ਸਮਾਂ ਨਿਕਲੂਗਾ ਤੁਹਾਡੇ ਲਈ ਜ਼ਰੂਰ ਕੰਟੈਂਟ ਉਹ YouTube ਤੇ ਲੈ ਕੇ ਆਉਣਗੇ, ਜਿੰਨਾ ਸਾਡੇ ਕੋਲੋਂ ਪੋਸੀਬਲ ਹੋ ਸਕਿਆ। ਚਲੋ, ਸੋ ਬਾਕੀ ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ, ਬਿਲਕੁਲ ਤੰਦਰੁਸਤ ਹੋਵੋਗੇ ਐਂਡ ਤਿਆਰੀ ਤੁਹਾਡੀ ਵਧੀਆ ਚੱਲਦੀ ਹੋਊਗੀ, ਤੁਸੀਂ ਵਧੀਆ ਆਨਸਰ ਲਿਖ ਰਹੇ ਹੋਵੋਗੇ। ਆਪਣਾ ਇੱਕ ਟੈਲੀਗ੍ਰਾਮ ਦਾ ਗਰੁੱਪ ਹੈ, ਮੈਂ ਬੱਚਿਆਂ ਨੂੰ ਦੱਸਿਆ ਵੀ ਹੋਇਆ, ਉਹਦੇ ਉੱਤੇ ਤੁਸੀਂ ਕੁਐਸਚਨ ਆਪਦੇ ਲਿਖ ਕੇ ਸੈਂਡ ਕਰ ਦਿਆ ਕਰੋ, ਜਿੰਨਾ ਸਾਡੇ ਕੋਲ ਸਮਾਂ ਹੋਊਗਾ ਅਸੀਂ ਚੈੱਕ ਵੀ ਕਰਦੇ ਰਹਾ ਕਰਾਂਗੇ। ਅਦਰਵਾਈਜ਼ ਤੁਸੀਂ ਆਪਸ ਦੇ ਵਿੱਚ ਵੀ ਚੈੱਕ ਕਰ ਸਕਦੇ ਹੋ। I hope ਤੁਸੀਂ ਉਸ ਟੈਲੀਗ੍ਰਾਮ ਚੈਨਲ 'ਚ ਜ਼ਰੂਰ ਹੋਵੋਗੇ। ਨਹੀਂ ਹੈਗੇ ਤਾਂ ਮੈਂ ਅਖੀਰ ਦੇ ਉੱਤੇ ਦੁਬਾਰਾ ਤੋਂ ਸੈਂਡ ਕਰ ਦੂੰਗਾ, ਦੱਸ ਦੂੰਗਾ ਤੁਹਾਨੂੰ ਟੈਲੀਗ੍ਰਾਮ ਦਾ ਚੈਨਲ ਇਸ ਵੀਡੀਓ ਦੇ ਅੰਤ ਦੇ ਉੱਤੇ, ਤੁਸੀਂ ਤਾਂ ਵੀ ਉਹਨੂੰ ਦੇਖ ਕੇ ਸਰਚ ਕਰਕੇ ਜੁਆਇਨ ਕਰ ਲਿਓ। ਐਂਡ ਉਹਦੇ ਉੱਤੇ ਕੁਐਸਚਨ ਵੀ ਪਾ ਦਾਂਗੇ, ਜਿਵੇਂ ਅੱਜ ਦਾ ਟੌਪਿਕ ਆ, ਇਹਦੇ ਵਿੱਚ ਕੁਐਸਚਨ ਕੀ ਬਣ ਸਕਦਾ, ਆਪਾਂ ਇਹ ਜ਼ਰੂਰ ਉਹਦੇ ਉੱਤੇ ਪਾ ਦਾਂਗੇ ਜੀ। ਠੀਕ ਹੈ, ਹੁਣ ਅੱਜ ਦਾ ਆਪਣਾ ਟੌਪਿਕ ਇਹ ਆ ਵੀ ਜੋ ਸਾਡੀ ਐਗਰੀਕਲਚਰਲ ਮਾਰਕੀਟ ਹੈਗੀ ਆ, ਉਹ ਇਸ ਸਮੇਂ ਉੱਤੇ ਕਿਹੜੇ-ਕਿਹੜੇ ਚੈਲੰਜ ਨੂੰ ਫੇਸ ਕਰ ਰਹੀ ਹੈ। ਜਦੋਂ ਐਗਰੀਕਲਚਰ ਮਾਰਕੀਟ ਦੀ ਗੱਲ ਕਰਦੇ ਹਾਂ, ਦੇਖੋ ਐਗਰੀਕਲਚਰ ਸਾਡੀ ਇਕਨੋਮੀ ਦਾ ਮੇਨ ਇੱਕ ਚੀਜ਼ ਹੈਗੀ ਆ, ਮੇਨ ਕੰਪੋਨੈਂਟ ਹੈ, ਚਾਹੇ ਉਹ ਪੰਜਾਬ ਦੀ ਗੱਲ ਕਰ ਲਓ, ਚਾਹੇ ਉਹ ਇੰਡੀਆ ਦੀ ਗੱਲ ਕਰ ਲਓ। ਐਂਡ ਜਦੋਂ ਦੀ ਯੂ ਐਸ ਏ ਡੀਲ ਹੋਈ ਹੈ ਇੰਡੀਆ ਦੇ ਨਾਲ, ਉਦੋਂ ਐਗਰੀਕਲਚਰ ਜਿਹੜਾ ਕੰਪੋਨੈਂਟ ਉਹ ਬਹੁਤ ਜ਼ਿਆਦਾ ਨਿਊਜ਼ ਦੇ ਵਿੱਚ ਆ ਗਿਆ, smash specially for the marketing purpose ਦੇ ਲਈ। ਐਂਡ ਜੋ ਸਟੱਡੀ ਸਾਡੇ ਕੋਲ ਹੈਗੀਆਂ, ਉਹ ਇਹ ਕਹਿ ਰਹੀਆਂ ਨੇ ਕਿ ਜੋ ਸਾਡਾ ਕਿਸਾਨ ਹੈ, ਸੱਤਰ ਪਰਸੈਂਟ ਇਦਾਂ ਦਾ ਫਾਰਮਰ ਹੈ ਜਿਹੜਾ ਕਿ ਇਸ ਮਾਰਕੀਟਿੰਗ ਜਾਂ ਕਹ ਲਓ ਐਗਰੀਕਲਚਰ ਮਾਰਕੀਟ ਦਾ ਫਾਇਦਾ ਨਹੀਂ ਲੈ ਪਾ ਰਿਹਾ ਆ, ਉਹਨੂੰ ਹਜੇ ਵੀ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਆ। ਕੋਈ ਵੀ ਪ੍ਰੋਡਕਟ ਤੁਸੀਂ ਪ੍ਰੋਡਿਊਸ ਕਰਦੇ ਹੋ, ਜੇ ਪ੍ਰੋਪਰਲੀ ਉਹਦੀ ਮਾਰਕੀਟਿੰਗ ਨਾ ਹੋਵੇ, ਉਹਦੇ ਲਈ ਕੋਈ ਮਾਰਕੀਟ ਅਵੇਲੇਬਲ ਨਾ ਹੋਵੇ, ਤਾਂ ਉਹ ਬੰਦੇ ਦੀ ਉਸ ਪ੍ਰੋਡਕਟ ਦੀ ਵੈਲਿਊ ਘਟੂਗੀ, ਕੀਮਤ ਘਟੂਗੀ ਤੇ ਉਹ ਬੰਦਾ ਕਦੇ ਵੀ ਇਨਕਮ ਨਹੀਂ ਕਰ ਪਾਊਗਾ। ਸੇਮ ਕਿਸਾਨਾਂ ਦੇ ਲਈ ਆ, ਕਿਸਾਨ ਮਿਹਨਤ ਬਹੁਤ ਕਰਦੇ ਆ, ਦਿਨ ਰਾਤ ਲਾ ਕੇ ਫਸਲ ਪੈਦਾ ਕਰਦੇ ਆ, ਪਰ ਸਡਨਲੀ ਕੀ ਹੁੰਦਾ, ਪ੍ਰਾਈਸ ਕ੍ਰੈਸ਼ ਹੋ ਜਾਂਦਾ ਆ। ਉਹਦੇ ਕਈ ਕਾਰਨ ਨੇ। ਕਈ ਵਾਰ ਸਾਡੀ ਇੰਨੀ ਕੁ ਜ਼ਿਆਦਾ ਆਊਟਪੁੱਟ ਹੋ ਜਾਂਦੀ ਹੈ, ਠੀਕ ਹੈ, ਅਸੀਂ ਇੰਨੀ ਜ਼ਿਆਦਾ ਪ੍ਰੋਡਕਸ਼ਨ ਕਰ ਦਿੰਦੇ ਆ। ਹੁਣ ਇੱਥੇ ਬਹੁਤ ਵੱਡਾ ਸਵਾਲ ਹੈ ਕਿ ਕਿਸਾਨਾਂ ਕੋਲ ਇਦਾਂ ਦਾ ਕੋਈ ਸੋਰਸ ਹੋਣਾ ਚਾਹੀਦਾ ਨਾ ਇਨਫੋਰਮੇਸ਼ਨ ਦਾ, ਜਿਹੜਾ ਦੱਸ ਸਕੇ ਵੀ ਕਿੰਨੀ ਕੁ ਪ੍ਰੋਡਕਸ਼ਨ ਕਰਨੀ ਹੈ, ਉਸ ਤਰੀਕੇ ਨਾਲ ਉਹ ਹਰ ਇੱਕ ਫਸਲ ਦੀ ਕਿੰਨੀ ਕੁ ਡਿਮਾਂਡ ਹੈ, ਉਨੀ ਕੁ ਸਪਲਾਈ ਹੋਣੀ ਚਾਹੀਦੀ ਹੈ। ਐਂਡ ਇਹਦੇ ਨਾਲ ਨਾਲ ਕੀ ਸਾਡੇ ਕੋਲੇ ਅਪਰੋਚ ਹੋਵੇ ਕਿ ਇੱਕ ਮੰਡੀ ਤੋਂ ਜ਼ਿਆਦਾ ਮੰਡੀਆਂ ਤੱਕ ਜਾ ਸਕੀਏ, ਇਨਫੋਰਮੇਸ਼ਨ ਹੋਵੇ ਕਿ ਅੱਛਾ ਪੰਜਾਬ ਦੇ ਵਿੱਚ ਕੀ ਪ੍ਰਾਈਸ ਹੈ ਇਸ ਫਸਲ ਦਾ, ਕਿਸੇ ਹੋਰ ਸਟੇਟ ਦੇ ਵਿੱਚ ਜਾਂ ਦੂਜੇ ਡਿਸਟ੍ਰਿਕਟ ਦੇ ਵਿੱਚ ਕੀ ਪ੍ਰਾਈਸ ਹੈ। ਸੋ ਇਹ ਬਹੁਤ ਸਾਰੀਆਂ ਕਮੀਆਂ ਨੇ, ਇਹਨਾਂ ਕਮੀਆਂ ਨੂੰ ਦੂਰ ਕਰਾਂਗੇ ਤਾਂ ਕਿਸਾਨਾਂ ਦੀ ਇਨਕਮ ਜਿਹੜੀ ਉਹ ਜ਼ਰੂਰ ਵਧੂਗੀ। ਇਹਦੇ ਵਿੱਚ ਟੈਕਨੋਲੋਜੀ ਦਾ ਕੀ ਯੋਗਦਾਨ ਹੋ ਸਕਦਾ, ਉਹ ਵੀ ਆਪਾਂ ਜ਼ਰੂਰ ਪੜਾਂਗੇ। ਸੋ ਸ਼ੁਰੂ ਕਰਦੇ ਹਾਂ ਵੀ ਇਸ ਸਮੇਂ ਦਿੱਕਤਾਂ ਕਿਹੜੀਆਂ ਨੇ ਮਾਰਕੀਟਿੰਗ ਨੂੰ ਲੈ ਕੇ, ਜਾਂ ਜੋ ਮਾਰਕੀਟ ਸਟਰਕਚਰ ਹੈ ਕਿਸਾਨਾਂ ਦੇ ਲਈ ਐਗਰੀਕਲਚਰ ਵਾਲਾ, ਉਹ 'ਚ ਕਿਹੜੀਆਂ ਦਿੱਕਤਾਂ ਨੇ। ਸਭ ਤੋਂ ਵੱਡੀ ਚੈਲੰਜ ਦੀ ਗੱਲ ਕਰ ਲਈਏ, ਇਹਨਾਂ ਨੂੰ ਮੈਂ ਡਿਵਾਈਡ ਕੀਤਾ ਜਿਵੇਂ ਕਿ ਇਨਫਰਾਸਟ੍ਰਕਚਰ ਤੇ ਲੌਜਿਸਟਿਕ ਗੈਪ। ਸੋ ਇਨਫਰਾਸਟ੍ਰਕਚਰ ਦੇ ਲੈਵਲ ਦੇ ਉੱਤੇ ਗੈਪ ਹੈਗਾ, ਹਾਂਜੀ, ਸਟੋਰ ਕੋਲਡ ਸਟੋਰੇਜ, ਮਤਲਬ ਸਟੋਰੇਜ ਦੀ ਸ਼ਾਰਟੇਜ ਬਹੁਤ ਜ਼ਿਆਦਾ ਆ। ਹੁੰਦਾ ਕੀ ਆ ਕਿ ਕਿਸਾਨਾਂ ਨੇ ਫਸਲ ਪੈਦਾ ਕਰ ਲਈ, specially for the perishable crops, ਜਿਹੜੀਆਂ ਕਿ ਸਬਜ਼ੀਆਂ ਹੋ ਗਈਆਂ, ਫਰੂਟ ਹੋ ਗਿਆ, ਉਹਨਾਂ ਦੀ ਉਨੀ ਸਟੋਰੇਜ ਨਹੀਂ ਹੈਗੀ। ਹਾਲਾਂਕਿ ਕਣਕ ਝੋਨੇ ਦੀ ਸਟੋਰੇਜ ਸਾਡੇ ਕੋਲ ਹੈਗੀ ਆ ਠੀਕ ਠਾਕ, ਜਿੰਨੀ ਕੁ ਸਾਨੂੰ ਲੋੜ ਚਾਹੀਦੀ ਹੈ ਉਹ ਹੈ, ਲੇਕਿਨ ਜੋ ਸਪੈਸ਼ਲਾਈਜ਼ਡ ਸਟੋਰੇਜ ਹੈ ਉਹਦੀ ਬਹੁਤ ਵੱਡੀ ਕਮੀ ਹੈ। ਇੱਥੋਂ ਤੱਕ ਕਿ ਪੈਂਤੀ ਪਰਸੈਂਟ ਤੱਕ ਸਾਨੂੰ ਕੋਲਡ ਸਟੋਰ ਦਾ ਗੈਪ ਵੇਖਣ ਨੂੰ ਮਿਲ ਰਿਹਾ ਹੈ ਪੈਰੀਸ਼ੇਬਲ ਕ੍ਰੌਪਸ ਦੇ ਵਿੱਚ। ਮੰਨ ਲਓ ਜਿੰਨਾ ਚਾਹੀਦਾ ਉਹਦੇ, ਫੋਰ ਐਗਜ਼ਾਮਪਲ ਸੌ ਚਾਹੀਦੇ ਸਟੋਰ, ਹਜੇ ਸਾਡੇ ਕੋਲੇ ਲਗਭਗ ਸੱਠ ਕਾ, ਬਾਕੀ ਦੇ ਨਹੀਂ ਹੈਗੇ। ਸੋ ਡਿਮਾਂਡ ਜ਼ਿਆਦਾ ਆ ਸਾਨੂੰ ਕੋਲਡ ਸਟੋਰਾਂ ਦੀ, ਲੇਕਿਨ ਸਪਲਾਈ ਘੱਟ ਹੈ, specially for the perishable crops and ਜਿਵੇਂ ਫਰੂਟ ਵਗੈਰਾ ਹੋ ਗਏ ਤੇ ਸਬਜ਼ੀਆਂ ਹੋ ਗਈਆਂ। ਦੂਜੇ ਨੰਬਰ ਤੇ ਇੱਕ ਵੇਸਟ ਬਹੁਤ ਹੁੰਦਾ ਸਾਡਾ। ਹੁਣ ਜਦੋਂ ਸਟੋਰੇਜ ਦੀ ਕਮੀ ਹੋਊਗੀ ਤੇ ਬਾਈ ਫਿਰ ਆਪੇ ਹੀ ਵੇਸਟ ਹੋਊਗਾ। ਹੋਰ ਵੇਸਟ ਕਿੱਦਾਂ ਹੁੰਦਾ? ਇੱਕ ਜਗ੍ਹਾ ਦੂਜੀ ਜਗ੍ਹਾ ਲਿਜਾਂਦੇ ਜਾਂਦੇ ਸਬਜ਼ੀ ਖਰਾਬ ਹੋ ਸਕਦੀ ਹੈ। ਮੰਨ ਲਓ ਕੋਈ ਸਬਜ਼ੀ ਪ੍ਰੋਡਿਊਸ ਕੀਤੀ ਕਿਸੇ ਨੇ ਪੰਜਾਬ ਦੇ ਵਿੱਚ, ਪਤਾ ਲੱਗਾ ਕਿ ਉਹਦਾ ਪ੍ਰਾਈਸ ਦਿੱਲੀ 'ਚ ਵਧੀਆ ਆ, ਉਹ ਰਾਹ 'ਚ ਜਾਂਦੀ ਜਾਂਦੀ ਕਾਫੀ ਸਾਰੀ ਕ੍ਰੌਪ ਜਿਹੜੀ ਉਹ ਖਰਾਬ ਹੋ ਜਾਂਦੀ ਹੈ। ਸੋ ਸਾਨੂੰ ਲੋੜ ਹੈ ਕਿ ਇਸ ਤਰੀਕੇ ਦਾ ਸਾਡੇ ਕੋਲੇ ਟਰਾਂਸਪੋਰਟੇਸ਼ਨ ਹੋਵੇ ਜਿਹੜਾ ਕਿ ਦੂਰ ਤੱਕ ਲਿਜਾਂਦੇ ਸਮੇਂ ਵੀ ਫਸਲਾਂ ਨੂੰ ਖਰਾਬ ਨਾ ਹੋਣ ਦੇਵੇ, ਰੋਡ ਵਧੀਆ ਹੋਣ ਵੀ ਛੇਤੀ ਛੇਤੀ ਪਹੁੰਚ ਜਾਈਏ। ਹੁਣ ਵੇਸਟੇਜ ਦੀ ਗੱਲ ਕਰ, ਲਗਭਗ ਬਾਨਵੇਂ ਹਜ਼ਾਰ ਕਰੋੜ ਦਾ ਅਪਰੋਕਸੀਮੇਟ ਆਈਡੀਆ ਆ ਕਿ ਅਸੀਂ ਸਾਲ ਦਾ ਕੋਲਡ ਸਟੋਰਾਂ ਦੀ ਕਮੀ ਕਰਕੇ ਆਪਣੀ ਫਸਲ ਇੰਨੀ ਖਰਾਬ ਕਰ ਲੈਂਦੇ ਹਾਂ। ਆਪਾਂ ਦੇਖੀਏ ਨਾ ਫਸਲ ਖਰਾਬ ਹੋ ਗਈ, ਕਿਉਂ? ਕਿਉਂਕਿ ਜੇ ਮੰਨ ਲਓ ਤੁਸੀਂ ਕੋਈ ਦੇਖਿਆ ਹੋਵੇ ਸਬਜ਼ੀ ਵਾਲਾ, ਤਾਂ ਜਦ ਤੁਸੀਂ ਸਬਜ਼ੀ ਲੈਣ ਜਾਂਦੇ ਹੋ ਤੁਸੀਂ ਦੇਖਦੇ ਹੋ ਬੱਚਾ ਚ ਤਾਂ ਚੀਜ਼ ਖਰਾਬ ਆ, ਬਾਹਰ ਕੱਢ ਦਿੰਦੇ ਹੋ। ਉਹ ਕਿਉਂ? ਕਿਉਂਕਿ ਉਹਨਾਂ ਕੋਲ ਸਟੋਰੇਜ ਦੀ ਕਮੀ ਆ, ਜਿਹਦੇ ਕਰਕੇ ਇਹ ਦਿੱਕਤਾਂ ਸਾਨੂੰ ਵੇਖਣ ਨੂੰ ਮਿਲਦੀਆਂ ਨੇ। ਸੋ ਇਨਫਰਾਸਟ੍ਰਕਚਰ ਐਂਡ ਲੌਜਿਸਟਿਕ ਜੋ ਗੈਪ ਹੈਗਾ ਆ, ਉਹ ਪੁਆਇੰਟ ਸਾਡਾ ਪਹਿਲਾ ਸੀਗਾ। ਉਸ ਤੋਂ ਬਾਅਦ ਸਾਡੇ ਕੋਲ ਦੂਜੇ ਨੰਬਰ ਤੇ ਮਿਡਲਮੈਨ ਤੇ ਪ੍ਰਾਈਸ ਸਪਰੈਡ। ਹੁਣ ਇਹ ਵੀ ਇੱਕ ਬਹੁਤ ਵੱਡੀ ਸਮੱਸਿਆ ਆ, ਮਿਡਲਮੈਨ ਬਹੁਤ ਜ਼ਿਆਦਾ ਆ। ਮੰਨ ਲਓ ਇੱਕ ਬੰਦਾ ਕਿਸਾਨ ਮੰਡੀ ਦੇ ਵਿੱਚ ਕੋਈ ਪ੍ਰੋਡਕਟ ਲੈ ਕੇ ਗਿਆ ਆ, ਉਹਦੇ ਮੂਹਰੇ ਦਸ ਜਾਣੇ ਹੋਰ ਬੈਠੇ ਆ, ਉਹਨੇ ਇੱਕ ਨੇ ਖਰੀਦਿਆ, ਉਹਨੇ ਗਾਹਾਂ ਖਰੀਦ ਲਿਆ, ਕਰਦੇ ਕਰਦੇ ਕੰਜ਼ਿਊਮਰ ਤੱਕ ਪਹੁੰਚਦੀ ਚੀਜ਼ ਦਾ ਪ੍ਰਾਈਸ ਦੁੱਗਣਾ ਹੋ ਜਾਂਦਾ ਹੈ। ਐਂਡ ਇਹ ਡੇਟਾ ਨਿਕਲ ਕੇ ਆਇਆ ਆ ਵੀ ਜੇ ਕੋਈ ਕੰਜ਼ਿਊਮਰ, ਐਜ਼ ਅ ਕੰਜ਼ਿਊਮਰ ਮੈਂ ਕਿਸੇ ਫਸਲ ਦਾ, ਕਿਸੇ ਸਬਜ਼ੀ ਦੇ ਜੇ ਵੀਹ ਰੁਪਈਏ ਦੇ ਰਿਹਾ ਕਿਸੇ ਜਿਹੜਾ ਮਿਡਲਮੈਨ ਹੈਗਾ ਆ, ਕਿਸਾਨ ਨੂੰ ਉਹ ਵੀਹ ਰੁਪਈਏ ਦੇ ਸੱਤ ਅੱਠ ਹੀ ਮਿਲਣਗੇ, ਕਿਉਂਕਿ ਵਿੱਚ ਬਹੁਤ ਸਾਰੇ ਮਿਡਲਮੈਨ ਆ ਜਾਂਦੇ ਆ। ਸੋ ਇਹ ਬਹੁਤ ਵੱਡਾ ਗੈਪ ਹੈ ਸਾਡੇ ਕੋਲੇ। ਸੋ ਜੋ ਪ੍ਰਾਈਸ ਸਪਰੈਡ ਹੈਗਾ ਉਹ ਬਹੁਤ ਜ਼ਿਆਦਾ ਆ, ਫਾਰਮਰਸ ਨੂੰ ਬਹੁਤ ਘੱਟ ਮਿਲਦਾ ਆ, ਕਿਉਂਕਿ ਇਹਦੇ ਵਿੱਚ ਇੰਟਰਮੀਡੀਏਟਰੀ ਬਹੁਤ ਹੈਗੇ, ਆਪਾਂ ਦੇਖ ਚੁੱਕੇ ਹਾਂ, ਤੇ ਪੱਚੀ ਤੋਂ ਚਾਲੀ ਪਰਸੈਂਟ ਤੱਕ ਹੀ ਕਿਸਾਨ ਨੂੰ ਮਿਲਦਾ ਆ, ਬਾਕੀ ਜਿਹੜੀ ਅਮਾਉਂਟ ਆ ਉਹ ਵਿੱਚ ਜਿਹੜੇ ਸਾਡੇ ਹੈਗੇ ਉਹ ਲੈ ਜਾਂਦੇ ਆ। ਇੱਕ ਹੋਰ ਦਿੱਕਤ ਕੀ ਆ? ਮਿਡਲਮੈਨ। ਹੁਣ ਜਿੰਨੇ ਮਿਡਲਮੈਨ ਆ ਉਹਨਾਂ ਨੇ ਇੱਕ ਆਪਦੀ ਗਰੁੱਪਿਜ਼ਮ ਕੀਤੀ ਹੋਈ ਆ।
ਕਾਰਟਲਾਈਜੇਸ਼ਨ, ਮਤਲਬ ਗਰੁੱਪ ਬਣਾਏ ਆ ਵੀ ਬਾਈ ਆਪਾਂ ਇਦੋਂ ਵੱਧ ਰੇਟ ਦੇਣਾ ਹੀ ਨਹੀਂ ਕਿਸਾਨਾਂ ਨੂੰ, ਇੰਨੇ ਰੇਟ ਤੇ ਰੱਖਾਂਗੇ। ਹੁਣ ਕਿਸਾਨਾਂ ਕੋਲੇ ਕੀ ਆ, ਮੰਨ ਲਓ ਇੱਕ ਮੰਡੀ ਦੇ ਵਿੱਚ ਸਾਰੇ ਆੜ੍ਹਤੀਆਂ ਨੇ ਰਾਏ ਕਰ ਲਈ ਆ ਵੀ ਇਸ ਸਬਜ਼ੀ ਦਾ ਰੇਟ ਆਪਾਂ ਇਦੋਂ ਵੱਧ ਲੈ ਕੇ ਨਹੀਂ ਜਾਣਾ, ਜੋ ਮਰਜ਼ੀ ਹੋ ਜਾਵੇ, ਆਪਾਂ ਰੇਟ ਵਧਾਉਣਾ, ਜਿੰਨੀ ਮਰਜ਼ੀ ਡਿਮਾਂਡ ਹੈ, ਠੀਕ ਹੈ। ਹੁਣ ਕਿਸਾਨ ਕੋਲੇ ਲਿਮਿਟੇਸ਼ਨਸ ਨੇ, ਉਹ ਕੋਈ ਇੱਦਾਂ ਦੇ ਵੱਡੇ ਵੱਡੇ ਉਹਦੇ ਕੋਲ ਸਾਧਨ ਨਹੀਂ ਹੈਗੇ ਇੱਕ ਮੰਡੀ ਤੋਂ ਦੂਜੀ ਮੰਡੀ ਸਮਾਨ ਲੈ ਜਾਵੇ। ਫਿਰ ਉੱਥੇ ਵਪਾਰੀ ਜਿਹੜੇ ਹੈਗੇ ਉਹ ਹੀ ਸਾਰਾ ਸਮਾਨ ਖਰੀਦ ਕੇ ਘੱਟ ਰੇਟ ਤੇ ਦੂਜੀ ਮੰਡੀ ਵਿੱਚ ਮਹਿੰਗੇ ਰੇਟ ਤੇ ਵੇਚ ਦਿੰਦੇ ਆ। ਸੋ ਇਹ ਵੀ ਦਿੱਕਤ ਕਹਿੰਦੇ ਸਾਨੂੰ ਵੇਖਣ ਨੂੰ ਮਿਲ ਰਹੀ ਹੈ, ਜੋ ਗਰੁੱਪਿਜ਼ਮ ਹੋ ਰੱਖਿਆ ਹੈ, ਕਿਸਾਨਾਂ ਨੂੰ ਇਹਦਾ ਨੁਕਸਾਨ ਹੁੰਦਾ ਆ। ਉਦੋਂ ਬਾਅਦ ਹੋਰ ਕਿਹੜੀ ਦਿੱਕਤ ਹੈ ਕਿਸਾਨਾਂ ਦੇ ਲਈ ਮੰਡੀਕਰਨ ਦੇ ਵਿੱਚ? Price volatility and market intelligence. ਹੁਣ ਕਿਸਾਨ ਜਦੋਂ ਫਸਲ ਬੀਜਦਾ ਆ, ਤੁਸੀਂ ਅਕਸਰ ਦੇਖਿਆ ਹੋਊਗਾ, ਉਹ ਦੇਖਦਾ ਵੀ ਪਿਛਲੇ ਸਾਲ ਕੀ ਰੇਟ ਸੀਗਾ ਕਿਸੇ ਫਸਲ ਦਾ। ਹਾਲਾਂਕਿ ਕਣਕ ਝੋਨਾ ਇੱਕ ਵੱਖਰੀ ਚੀਜ਼ ਹੈ, ਐਮਐਸਪੀ ਮਿਲਦਾ, ਲੇਕਿਨ ਜਿਹੜੀਆਂ ਪੈਰੀਸ਼ੇਬਲ ਕ੍ਰੌਪਸ ਨੇ, ਜਾਂ ਆਲੂ ਦੀ ਗੱਲ ਕਰ ਲਓ ਜਾਂ ਹੋਰ ਸਬਜ਼ੀਆਂ ਦੀ ਗੱਲ ਕਰ ਲਓ, ਉਹ ਦੇਖੋ ਅੱਛਾ ਪਿਛਲੀ ਵਾਰ ਜ਼ਿਆਦਾ ਰੇਟ ਸੀਗਾ, ਉਹਨੇ ਜ਼ਿਆਦਾ ਫਸਲ ਬੀਜ ਦੇਣੀ ਆ, ਜੇ ਘੱਟ ਸੀਗਾ ਤਾਂ ਉਹਨੇ ਘੱਟ ਬੀਜਣੀ ਆ। ਉਹਨੇ ਇਹ ਨਹੀਂ ਦੇਖਣਾ ਵੀ ਇਸ ਵਾਰ ਡਿਮਾਂਡ ਕਿੰਨੀ ਆ। ਸੋ ਯਾਨੀ ਕਿ ਜ਼ਿਆਦਾਤਰ ਜਿਹੜੀ ਸਾਡੀ ਕਿਸਾਨੀ ਹੁੰਦੀ ਆ, ਉਹ ਲਾਸਟ ਈਅਰ ਪ੍ਰਾਈਸਿੰਗ ਦੇ ਉੱਤੇ ਹੁੰਦੀ ਆ, ਨਾ ਕਿ ਨੈਕਸਟ ਈਅਰ ਡਿਮਾਂਡ ਦੇ ਉੱਤੇ। ਹੁਣ ਜਦੋਂ ਇਦਾਂ ਹੋ ਗਿਆ, ਇਹ ਕਿਉਂ ਹੁੰਦਾ? ਕਿਉਂਕਿ ਸਾਡੇ ਕੋਲੇ ਪ੍ਰੋਪਰਲੀ ਇਨਫੋਰਮੇਸ਼ਨ ਨਹੀਂ ਹੈਗੀ ਕਿਸਾਨਾਂ ਕੋਲੇ। ਕਿਸਾਨ ਨੂੰ ਪਤਾ ਹੀ ਨਹੀਂ ਕਿ ਇਸ ਵਾਰ ਕਿੰਨੀ ਕੁ ਡਿਮਾਂਡ ਹੋਊਗੀ ਜਾਂ ਕਿੰਨੀ ਕੁ ਬਿਜਾਈ ਹੋ ਰਹੀ ਹੈ ਕਿਸੇ ਫਸਲ ਦੀ। ਉਹ ਤਾਂ ਆਪਦੇ ਹਿਸਾਬ ਨਾਲ ਫਸਲ ਵੱਧ ਬੀਜ ਹੀ ਦਿੰਦਾ ਹੈ। ਦਿੱਕਤ ਇਹ ਵੀ ਹੈਗੀ ਆ। ਇਹਦੇ ਨਾਲ ਨਾਲ ਹੀ ਜੋ ਗਲੋਬਲ ਲੈਵਲ ਦੇ ਉੱਤੇ ਕੀ ਚੱਲ ਰਿਹਾ ਟ੍ਰੇਡ, ਉਹਦੇ ਬਾਰੇ ਸਾਨੂੰ ਨਹੀਂ ਪਤਾ। ਜੇ ਪਤਾ ਵੀ ਆ ਤਾਂ ਆਪਾਂ ਯੂ ਐਸ ਏ ਵਾਲੀ ਡੀਲ ਦੀ ਗੱਲ ਕਰ ਲਈ। ਹੁਣ ਯੂ ਐਸ ਏ the deal ਇਦਾਂ ਦੀ ਹੋ ਚੁੱਕੀ ਹੈ ਵੀ ਇੱਕ ਬਹੁਤ ਵੱਡਾ ਕਿਸਾਨਾਂ ਲਈ ਇਸ਼ੂ ਹੈਗਾ ਆ, ਜਿੱਥੇ ਕਿਹਾ ਜਾ ਰਿਹਾ ਕਿ ਕੁਝ ਐਗਰੀਕਲਚਰ ਦੇ ਜਿਹੜੇ ਸੈਕਟਰ ਦੇ ਪ੍ਰੋਡਕਟ ਹੈਗੇ ਆ, ਉਹ ਯੂ ਐਸ ਏ the market ਲਈ ਖੋਲ ਦਿੱਤੇ ਗਏ ਆ। ਹੁਣ ਜਦੋਂ ਇਹ ਖੋਲੇ ਜਾਣਗੇ ਤਾਂ ਓਬਵੀਅਸ ਆ ਕਿ ਇੱਥੇ ਕੀ ਹੋਊਗਾ, ਸਾਡੀ ਮਾਰਕੀਟ ਦੇ ਵਿੱਚ ਬਹੁਤ ਸਾਰੇ ਹੋਰ ਪ੍ਰੋਡਕਟ ਆ ਜਾਣਗੇ, ਇੱਕ ਕਿਸਮ ਦਾ ਫਲੱਡ ਆ ਜਾਊਗਾ ਉਹਨਾਂ ਦਾ, ਤੇ ਸਾਡੇ ਜਿਹੜਾ ਕਿਸਾਨਾਂ ਦੀ ਫਸਲ ਦਾ ਰੇਟ ਜਿਹੜਾ ਉਹ ਘੱਟ ਮਿਲੂਗਾ, ਜਾਂ ਕਹਿ ਲਓ ਡਿਮਾਂਡ ਉਨੀ ਘੱਟ ਜੂਗੀ, ਕਿਉਂਕਿ ਸਪਲਾਈ ਬਹੁਤ ਜ਼ਿਆਦਾ ਵੱਧ ਗਈ ਹੈ। ਸੋ ਇਹ ਵੀ ਇੱਕ ਦਿੱਕਤ ਸਾਨੂੰ ਵੇਖਣ ਨੂੰ ਮਿਲੂਗੀ। ਇਸ ਦੇ ਨਾਲ ਨਾਲ ਹੀ ਜੇ ਦੇਖਿਆ ਜਾਵੇ ਹੋਰ ਸਾਡੇ ਕੋਲ ਜਿਹੜਾ ਨੈਕਸਟ ਹੈਗਾ, that is lack of the grading and standardization. ਹੁਣ ਕਿਸਾਨ ਫਸਲ ਪੈਦਾ ਕਰਦਾ ਆ, ਉਹਨੇ ਜੇ ਫੋਰਨ ਦੇ ਵਿੱਚ ਵੇਚਣੀ ਨਾ, ਉਹਦੇ ਕੋਲ ਪ੍ਰੋਪਰਲੀ ਇਸ ਤਰੀਕੇ ਦਾ ਸਟੈਂਡਰਡਾਈਜ਼ ਨਹੀਂ ਹੈਗਾ। ਮੰਨ ਲਓ ਕੋਈ ਆਰਗੈਨਿਕ ਪ੍ਰੋਡਕਟ ਆ, ਜਿਵੇਂ ਆਪਾਂ ਕਈ ਵਾਰ ਤੁਸੀਂ ਦੇਖੋਗੇ ਸੇਬਾਂ ਉੱਤੇ ਨਾ ਸਟੀਕਰ ਜਿਹਾ ਲੱਗਾ ਹੁੰਦਾ, ਅਸੀਂ ਵੈਸੇ ਹੀ ਉਹ ਲੈ ਲੈਂਦੇ ਵੀ ਵਧੀਆ ਲੱਗਦਾ ਹੈ ਨਾ। ਸੋ ਜਾਂ ਕੋਈ ਆਪਾਂ ਕੱਪੜੇ ਲੈਣ ਜਾਂਦੇ ਹਾਂ, ਅਸੀਂ ਕਹਿੰਦੇ ਫਲਾਨੀ ਕੰਪਨੀ ਦੇ ਕੱਪੜੇ ਆ। ਇੱਦਾਂ ਹੀ ਜਿਹੜੇ ਪ੍ਰੋਡਕਟ ਆ ਸਾਡੇ, ਉਹਨਾਂ ਦੀ ਕੈਟੇਗਰਾਈਜੇਸ਼ਨ, ਗ੍ਰੇਡਿੰਗ ਨਹੀਂ ਉਸ ਪ੍ਰੋਪਰ ਲੈਵਲ ਤੇ ਹੋ ਪਾਉਂਦੀ, ਸਟੈਂਡਰਡਾਈਜੇਸ਼ਨ ਨਹੀਂ ਹੈਗਾ ਵੀ ਜੇ ਇਸ ਤਰੀਕੇ ਦਾ ਕੋਈ ਪ੍ਰੋਡਕਟ ਹੈਗਾ, ਉੱਤੇ ਆਰਗੈਨਿਕ ਦਾ ਪ੍ਰੋਡਕਟ ਦਾ ਜਿਹੜਾ ਹੈਗਾ ਉਹ ਸਿੰਬਲ ਲਾਓ ਤੇ ਉਹਨੂੰ ਵਧੀਆ ਕੋਸਟ ਦੇ ਵਿੱਚ ਫੋਰਨ ਮਾਰਕੀਟ ਦੇ ਵਿੱਚ ਵੇਚੋ। ਇਹ ਬਹੁਤ ਵੱਡੀ ਕਮੀ ਹੈ ਸਾਡੇ ਇੱਥੇ, ਠੀਕ ਹੈ। So lack of the premium for the quality. So ਸਾਡੇ ਇੱਥੇ ਪ੍ਰੀਮੀਅਮ ਲੈਵਲ ਦੀ ਕਮੀ ਹੈਗੀ ਆ, ਅਸੀਂ ਉਸ ਪ੍ਰੋਡਕਟ ਨੂੰ ਪ੍ਰੀਮੀਅਮ ਲੈਵਲ ਤੱਕ ਨਹੀਂ ਲਿਜਾ ਸਕਦੇ। ਇਹਦੇ ਨਾਲ ਨਾਲ ਜੇ ਲੈ ਲਿਜਾਣ ਦੀ ਕੋਸ਼ਿਸ਼ ਵੀ ਕਰਦੇ ਹਾਂ ਤਾਂ ਕੰਜ਼ਿਊਮਰ ਦੇ ਵਿੱਚ ਜੇ ਓਨਾ ਟਰਸਟ ਨਹੀਂ ਹੈਗਾ। ਕੰਜ਼ਿਊਮਰ ਸੋਚਦਾ ਵੀ ਨਹੀਂ, ਇਹ ਤਾਂ ਊਈਂ ਆਰਗੈਨਿਕ ਲਿਖਿਆ ਹੋਇਆ ਆ। ਆਪਾਂ ਵੀ ਕਹਿ ਦਿੰਦੇ ਨਾ, ਇਹ ਤਾਂ ਊਈਂ ਆਰਗੈਨਿਕ ਹੁੰਦਾ ਨਹੀਂਗਾ, ਠੀਕ ਹੈ। ਸੋ ਇੱਕ ਟਰਸਟ ਦੀ ਕਮੀ ਹੈ, ਕਿਉਂਕਿ ਜੇ ਅਸੀਂ ਟਰਸਟ ਫੁੱਲਫਿਲ ਕਰਾਂਗੇ। ਮੰਨ ਲਓ ਹੁੰਦਾ ਵੀ ਇੱਦਾਂ, ਆਪਣੇ ਵਾਲੇ ਕੀ ਕਰਦੇ ਆ, ਆਪਾਂ ਦੇ ਫਸਲਾਂ ਵਿੱਚ ਟੀਕੇ ਲਾਈ ਜਾਂਦੇ ਆ, ਫਰਟੀਲਾਈਜ਼ਰ ਜ਼ਿਆਦਾ ਯੂਜ਼ ਕਰਦੇ ਆ। ਐਜ਼ ਅ ਫਾਰਮਰ ਲੈਵਲ ਤੇ ਵੀ ਅਸੀਂ ਟਰਸਟ ਘੱਟ ਕੀਤਾ ਹੋਇਆ ਲੋਕਾਂ ਦਾ, ਪਰ ਜੇ ਅਸੀਂ ਉਸ ਚੀਜ਼ ਦੇ ਉੱਤੇ ਕੰਮ ਕਰਾਂਗੇ, ਸਾਡਾ ਟਰਸਟ ਵਧੂਗਾ, ਟਰਸਟ ਵਧੂਗਾ ਐਂਡ ਲੋਕੀ ਫਿਰ ਸਾਡੇ ਪ੍ਰੋਡਕਟ ਦੀ ਵੈਲਿਊ ਉਹਦੇ ਟਰਸਟ ਤੇ ਬ੍ਰਾਂਡ ਦੇ ਅਕੋਰਡਿੰਗ ਜ਼ਰੂਰ ਕਰਨਗੇ ਤੇ ਹੋ ਸਕਦਾ ਵੱਧ ਵੀ ਪੇ ਕਰ ਦੇਣ, ਹੈ ਨਾ? ਸੋ ਇਹ ਵੀ ਦਿੱਕਤ ਸਾਨੂੰ ਦੇਖਣ ਨੂੰ ਮਿਲਦੀ ਹੈ ਵੀ ਕਿਤੇ ਨਾ ਕਿਤੇ ਲੋਕਾਂ ਦੇ ਵਿੱਚ ਜਿਹੜਾ ਹੈਗਾ ਉਹ ਓਨਾ ਟਰਸਟ ਨਹੀਂ ਹੈਗਾ ਤੇ ਈਵਨ ਇੰਟਰਨੈਸ਼ਨਲ ਮਾਰਕੀਟ ਦੇ ਵਿੱਚ ਪ੍ਰੋਡਕਟ ਨਹੀਂ ਸਾਡੇ ਜਾਂਦੇ। ਉਹਨਾਂ ਨੂੰ ਲੱਗਦਾ ਵੀ ਨਹੀਂ, ਇਹਨਾਂ ਨੇ ਕਿਹੜਾ ਸੱਚੀ ਕੀਤਾ ਹੋਣਾ ਆ, ਇਹ ਤਾਂ ਮਾੜੇ ਹੀ ਹੋਣੇ ਆ। ਸੋ ਉਹ ਦਿੱਕਤਾਂ ਵੀ ਸਾਨੂੰ ਵੇਖਣ ਨੂੰ ਮਿਲ ਜਾਂਦੀਆਂ ਨੇ। ਇਹਦੇ ਨਾਲ digital and technological barrier. ਸੋ ਸਾਡੇ ਕੋਲੇ ਜੋ ਡਿਜੀਟਲ ਐਂਡ ਟੈਕਨੋਲੋਜੀਕਲ ਬੈਰੀਅਰ ਹੈਗੇ ਆ, ਭਾਵੇਂ ਈ ਨਮ ਵਰਗੇ ਪਲੇਟਫਾਰਮ ਆ ਚੁੱਕੇ ਨੇ, ਇਲੈਕਟ੍ਰੋਨਿਕ ਜੋ ਨੈਸ਼ਨਲ ਐਗਰੀਕਲਚਰ ਮਾਰਕੀਟ ਹੈਗੀ ਆ, ਲੇਕਿਨ ਹਜੇ ਵੀ ਬਹੁਤ ਸਾਰੇ ਪਿੰਡਾਂ ਦੇ ਕਿਸਾਨ ਜਿਹੜੇ ਇਹਨੂੰ ਯੂਜ਼ ਹੀ ਨਹੀਂ ਕਰਦੇ। ਸਭ ਤੋਂ ਵੱਡੀ ਗੱਲ, ਮਤਲਬ ਟੈਕਨੋਲੋਜੀ ਦੀ ਅਡਾਪਟੇਸ਼ਨ ਦੇ ਵਿੱਚ ਬਹੁਤ ਵੱਡੀ ਕਮੀ ਆ। ਸਾਡੇ ਕਿਸਾਨ ਜਿਹੜੇ ਉਹ ਟੈਕਨੋਲੋਜੀ ਨੂੰ ਛੇਤੀ ਅਡਾਪਟ ਹੀ ਨਹੀਂ ਕਰਦੇ, ਉਹਨਾਂ ਨੂੰ ਯੂਜ਼ ਹੀ ਨਹੀਂ ਕਰਨੀਆਂ ਆਉਂਦੀਆਂ ਪਲੇਟਫਾਰਮ ਜਿਹੜੇ ਹੈਗੇ ਆ ਵੀ ਅੱਛਾ ਇਹਦੀ ਕੀ ਯੂਜ਼ ਆ, ਸਾਨੂੰ ਪਤਾ ਹੀ ਨਹੀਂ ਹੈਗਾ, ਠੀਕ ਹੈ। ਸੋ ਕਿਤੇ ਨਾ ਕਿਤੇ ਜੋ ਡਿਜੀਟਲ ਡਿਵਾਈਡ ਹੈ, ਕੁਝ ਕੁ ਤਾਂ ਵੱਡੇ ਕਿਸਾਨ ਇਹਦਾ ਯੂਜ਼ ਕਰ ਰਿਹਾ, ਛੋਟੇ ਕਿਸਾਨਾਂ ਨੂੰ ਪਤਾ ਹੀ ਨਹੀਂ ਇਹਦੇ ਬਾਰੇ। ਦੂਜੇ ਨੰਬਰ ਤੇ ਜੇ ਪਤਾ ਵੀ ਆ ਤਾਂ ਪਿੰਡਾਂ ਦੇ ਵਿੱਚ ਹਜੇ ਉਸ ਸਪੀਡ ਦਾ ਇੰਟਰਨੈਟ ਨਹੀਂ ਹੈਗਾ, ਇਹ ਵੀ ਬਹੁਤ ਵੱਡੀ ਦਿੱਕਤ ਹੈਗੀ ਆ। ਐਂਡ ਪਿੰਡਾਂ ਦੇ ਤੁਸੀਂ ਵੀ ਕਿਤੇ ਗੱਲ ਦੇਖਿਓ ਆਪਣੇ ਬਜ਼ੁਰਗਾਂ ਨਾਲ ਕਰਕੇ, ਨਾਰਮਲੀ ਉਹ ਛੋਟੇ ਫੋਨ ਰੱਖ ਕੇ ਜ਼ਿਆਦਾ ਖੁਸ਼ ਆ, ਵੱਡੇ ਫੋਨ ਉਹਨਾਂ ਨੂੰ ਟੱਚ ਵਾਲੇ ਕੰਮ ਹੀ ਨਹੀਂ ਆਉਂਦੇ। ਖੇਤੀਬਾੜੀ ਕਰਨ ਕਿ ਟੱਚ ਵਾਲੇ ਫੋਨ ਸਾਂਭਣ। ਮੈਂ ਆਪਦੇ ਫਾਦਰ ਸਾਹਿਬ ਦੀ ਗੱਲ ਕਰ ਲਾਂ, ਇੱਕ ਦੋ ਵਾਰ ਅਸੀਂ ਲੈ ਕਿਹਾ ਵੀ ਲੈ ਲਓ ਸਰ, ਲੈ ਲਓ ਡੈਡੀ, ਬਟ ਉਹ ਨਹੀਂ, ਕਹਿੰਦੇ ਮਿੱਟੀ ਲੱਗ ਜਾਂਦੀ ਐ ਜਿਉਂ। ਹੁਣ ਜੇ ਹੋਊਗਾ ਤਾਂ ਹੀ ਉਹ ਇਹਨਾਂ ਐਪਸ ਦਾ ਯੂਜ਼ ਕਰਨਗੇ, ਨਹੀਂ ਕਰਦੇ। ਓਕੇ, ਨੈਕਸਟ ਹੈਗਾ ਸਾਡੇ ਕੋਲੇ ਏਜੰਟ ਰੈਜ਼ਿਸਟੈਂਸ। ਹੁਣ ਹੁੰਦਾ ਕੀ ਆ, ਜਿਹੜੇ ਆਲਰੇਡੀ ਆੜ੍ਹਤੀ ਜਾਂ ਏਜੰਟ ਹੈਗੇ ਆ, ਉਹ ਜੋ ਡਿਜੀਟਲ ਟਰਾਂਸਪੇਰੈਂਸੀ ਉਹਨੂੰ ਸਾਹਮਣੇ ਨਹੀਂ ਆਉਣ ਦਿੰਦੇ। ਬਹੁਤ ਉਹਨਾਂ ਨੂੰ ਪਤਾ ਵੀ ਜੇ ਇਹ ਆ ਗਿਆ ਤਾਂ ਸਾਡਾ ਜਿਹੜਾ ਉਹ ਕੰਮ ਖਰਾਬ ਹੋਣਾ। ਹਾਲਾਂਕਿ ਜੋ ਆੜ੍ਹਤੀ ਆ ਉਹ ਪਿੰਡਾਂ ਦੇ ਵਿੱਚ ਬਹੁਤ, ਜਾਂ ਕਹਿ ਲਓ ਖੇਤੀ ਦੇ ਵਿੱਚ ਪੰਜਾਬ ਦੇ ਵਿੱਚ ਬਹੁਤ ਵੱਡੀ ਭੂਮਿਕਾ ਨਿਭਾਉਂਦੇ ਆ। ਪੋਜ਼ਿਟਿਵ ਵੀ ਬਹੁਤ ਹੈਗੀ ਉਹਨਾਂ ਦੀ ਭੂਮਿਕਾ, ਕੁਛ ਨੈਗੇਟਿਵ ਵੀ ਹੈਗੇ ਆ। ਪੋਜ਼ਿਟਿਵ, ਜਦੋਂ ਵੀ ਕਿਸੇ ਕਿਸਾਨ ਨੂੰ ਕੋਈ ਲੋੜ ਪੈਂਦੀ ਉਹ ਆੜ੍ਹਤੀਏ ਕੋਲੇ ਜਾਂਦਾ ਆ, ਆੜ੍ਹਤੀਆ ਹਮੇਸ਼ਾ ਉਹਦੀ ਬਾਂਹ ਫੜਦਾ, ਹਮੇਸ਼ਾ ਉਹਦੀ ਜ਼ਰੂਰਤ ਪੂਰੀ ਕਰਦਾ। ਬਟ ਕੁਝ ਇੱਦਾਂ ਦੇ ਵੀ ਆੜ੍ਹਤੀ ਹੈਗੇ ਆ ਜਿਹੜੇ ਕਿਸਾਨਾਂ ਨੂੰ ਇਸ ਤਰੀਕੇ ਨਾਲ ਟਰੈਪ 'ਚ ਫਸਾ ਚੁੱਕੇ ਆ ਵੀ ਉਹ ਜਿੰਨੀ ਕੁ ਖੇਤੀ ਕਰਦੇ ਆ, ਆੜ੍ਹਤੀ, ਆਪਾਂ ਪਿੰਡਾਂ 'ਚ ਵੀ ਆੜ੍ਹਤੀ ਦਾ ਘਰ ਪੂਰਾ ਹੋਣਾ ਬਸ, ਉਹ ਇੱਦਾਂ ਦੇ ਵੀ ਹੈਗੇ ਆ। ਸੋ ਜਿਹੜੇ ਇੱਦਾਂ ਦੇ ਆ ਉਹਨਾਂ ਦੇ ਲਈ ਆ ਵੀ ਉਹ ਕਿਸਾਨਾਂ ਨੂੰ ਬਹੁਤ ਵੱਡੀ ਦਿੱਕਤ ਦੇ ਰਹੇ ਆ ਤੇ ਉਹਨਾਂ ਨੇ ਜੋ ਵੀ ਕ੍ਰੈਡਿਟ ਵਗੈਰਾ ਦਿੱਤਾ ਹੋਇਆ ਲੋਨ, ਉਹ ਮਾਰਕੀਟਿੰਗ ਜੋ ਸਾਈਕਲ ਹੈਗੀ ਉਹਦੇ ਵਿੱਚ ਹੀ ਪੂਰਾ ਕਰ ਪਾਉਂਦੇ ਆ, ਅੱਗੇ ਉਹਨਾਂ ਨੂੰ ਵਧਣ ਹੀ ਨਹੀਂ ਦਿੰਦੇ। ਸੋ ਇਹ ਵੀ ਦਿੱਕਤ ਹੈ ਕਿਤੇ ਨਾ ਕਿਤੇ। ਸੋ ਮਤਲਬ ਉਸ ਤੋਂ ਬਾਅਦ ਹੈਗਾ institutional and credit challenges. Institutional, ਸਾਡੇ ਕੋਲ ਇਸ ਤਰੀਕੇ ਦੇ ਇੰਸਟੀਟਿਊਸ਼ਨ ਜਿਹੜੇ ਹੈਗੇ ਆ ਜਿਨ੍ਹਾਂ ਨੇ ਜੋ ਕ੍ਰੈਡਿਟ ਚੈਲੰਜ ਹੈਗਾ ਆ, ਜਿਵੇਂ ਕਿ ਸਰਕਾਰ ਤਾਂ ਇਹ ਚਾਹੁੰਦੀ ਆ ਵੀ ਕਿਸਾਨ ਬੈਂਕਾਂ ਕੋਲੋਂ ਲੋਨ ਲੈਣ ਰੈਦਰ ਦੈਨ ਕਿ ਉਹ ਲੋਨ ਜਿਹੜਾ ਹੈਗਾ ਉਹ ਆੜ੍ਹਤੀ ਦੇਣ। ਬਟ ਹਜੇ ਇਸ ਤਰੀਕੇ ਦਾ ਜੋ ਵੀ ਕ੍ਰੈਡਿਟ ਹੈਗਾ ਆੜ੍ਹਤੀਆਂ ਨੇ ਇਸ ਤਰੀਕੇ ਨਾਲ, ਜਾਂ ਪੰਜਾਬ ਦੀ ਗੱਲ ਕਰ ਲਓ, ਬਾਕੀ ਸਟੇਟਾਂ ਵਿੱਚ ਗੱਲ ਕਰ ਲਓ, ਕਿਸਾਨਾਂ ਨੂੰ ਈਜ਼ੀ ਆੜ੍ਹਤੀਏ ਕੋਲ ਜਾਣਾ ਆ। ਕਿਸਾਨਾਂ ਨੂੰ ਲੱਗਦਾ ਕਿੱਥੇ ਪੇਪਰ ਲੈ ਕੇ ਜਾਵਾਂਗੇ, ਉੱਥੇ ਇਹ ਹੋ ਜਾਊਗਾ, ਉਹ ਹੋ ਜਾਊਗਾ। ਬੈਂਕਾਂ ਵਾਲੇ ਵੀ ਕਿਤੇ ਨਾ ਕਿਤੇ ਜਿਗ ਜੈਗ ਜੀ ਕਰਦੇ ਆ।
ਉਹਨਾਂ ਨੂੰ ਹੁੰਦਾ ਵੀ ਕਿਸਾਨ ਆਏ ਆ, ਚਲੋ ਅਸੀਂ ਚਾਰ ਪੈਸੇ ਲਵਾਂਗੇ ਇਹਦੇ ਵਿੱਚੋਂ। ਅਕਸਰ ਦੇਖਿਆ ਜੇ ਕੋਈ ਲਿਮਟ ਬੰਨ੍ਹਦਾ ਤਾਂ ਵਿੱਚੋਂ ਪੈਸੇ ਉਹ ਭਾਲਦਾ। ਸੋ ਉਹ ਵੀ ਦਿੱਕਤ ਹੈਗੀ ਸਾਡੇ ਕੋਲੇ ਇਸ ਟਾਈਮ। ਇਹਦੇ ਨਾਲ ਨਾਲ ਹੀ ਇੱਕ ਹੋਰ ਬਹੁਤ ਵੱਡੀ ਦਿੱਕਤ ਹੈ ਕਿ ਕਿਸਾਨ ਹਜੇ ਉਸ ਤਰੀਕੇ ਦੀ ਸਰਪਲਸ ਪ੍ਰੋਡਿਊਸ ਪੈਦਾ ਹੀ ਨਹੀਂ ਕਰਦੇ। ਜਿਵੇਂ ਐਗਜ਼ਾਮਪਲ ਦੇ ਲਈ ਕਿਸੇ ਕਿਸਾਨ ਨੇ ਕੋਈ ਫਸਲ ਬੀਜੀ ਆ, ਉਹ ਆਪਦੀ ਲੋਕਲ ਮੰਡੀ ਤੱਕ ਹੀ ਲੈ ਜਾਊਗਾ, ਕਿਉਂਕਿ ਉਹਨੂੰ ਪਤਾ ਕਿ ਜੇ ਉਹਦੀ ਪ੍ਰੋਡਕਸ਼ਨ ਇੰਨੀ ਜ਼ਿਆਦਾ ਨਹੀਂ ਹੈਗੀ ਕਿ ਉਹਨੂੰ ਮੈਂ ਜ਼ਿਆਦਾ ਹੁੰਦੀ ਤਾਂ ਸ਼ਾਇਦ ਉਹ ਕਰਨਾਟਕਾ 'ਚ ਪਤਾ ਕਰਦਾ, ਕੇਰਲਾ 'ਚ ਪਤਾ ਕਰਦਾ, ਉੜੀਸਾ 'ਚ ਪਤਾ ਕਰਦਾ ਵੀ ਕੀ ਰੇਟ ਆ, ਪੰਜ ਦਸ ਟਰੱਕ ਹੁੰਦੇ ਲੈ ਜਾਂਦਾ ਉੱਥੇ ਵੀ ਚੱਲ ਟਰੈਵਲਿੰਗ ਕੋਸਟ ਨਿਕਲ ਜਾਊਗੀ। ਹੁਣ ਉਹਦੀ ਪ੍ਰੋਡਕਸ਼ਨ ਥੋੜ੍ਹੀ ਹੈ ਤਾਂ ਉਹ ਸੋਚਦਾ ਵੀ ਲੋਕਲ ਹੀ ਵੇਚ ਦੋ, ਮੈਂ ਕਿੱਥੇ ਅੱਗੇ ਲੈ ਕੇ ਜਾਊਂਗਾ। ਸੋ ਇਹ ਵੀ ਇੱਕ ਦਿੱਕਤ ਹੈ ਸਾਡੇ ਕੋਲ ਜੋ ਕਿ ਸਮਾਲ ਮਾਰਕੀਟੇਬਲ ਸਰਪਲਸ ਹੁੰਦਾ, ਉਹ ਜ਼ਿਆਦਾ ਨਹੀਂ। ਅੱਸੀ ਪਰਸੈਂਟ ਕਿਸਾਨ ਇੱਦਾਂ ਦੇ ਆ ਜਿਨ੍ਹਾਂ ਦਾ ਪ੍ਰੋਡਕਟ ਬਹੁਤ ਘੱਟ ਹੁੰਦਾ। ਆਪਾਂ ਵੀ ਦੇਖਦੇ ਹਾਂ ਦੋ ਤਿੰਨ ਟਰਾਲੀਆਂ ਹੋਣਗੀਆਂ ਫਸਲ ਦੀਆਂ ਬਸ, ਫਿਰ ਉਹ ਸੋਚਦਾ ਵੀ ਕਿਹੜਾ ਬੰਦਾ ਜ਼ਿਆਦਾ ਦੂਰ ਲੈ ਕੇ ਜਾਊਗਾ, ਉਹਨਾਂ ਦਾ ਕਿਰਾਇਆ ਵੱਧ ਜਾਣਾ। ਜੇ ਰੇਟ ਦੋ ਚਾਰ ਰੁਪਏ ਵੱਧ ਮਿਲ ਵੀ ਗਿਆ ਤਾਂ ਉਹ ਉਹਨਾਂ ਕੁ ਕਿਰਾਇਆ ਗਲ ਪੈ ਜਾਣਾ, ਆਪਾਂ ਇਹਨੂੰ ਇੱਥੇ ਹੀ ਵੇਚ ਦਿੰਦੇ ਹਾਂ। ਸੋ ਇਹ ਕੁਝ ਦਿੱਕਤਾਂ ਸੀਗੀਆਂ ਸਾਡੇ ਕੋਲੇ ਕਿਸਾਨੀ ਦੀ ਮਾਰਕੀਟ ਨੂੰ ਲੈ ਕੇ। Not for agriculture, this is for the marketing. ਯਾਦ ਰੱਖਿਓ, ਮਾਰਕੀਟਿੰਗ ਤੇ ਐਗਰੀਕਲਚਰ ਦੇ ਚੈਲੰਜਸ ਅਲੱਗ-ਅਲੱਗ ਹੋਣਗੇ। ਕਿਸਾਨੀ ਦੇ ਚੈਲੰਜ ਅਲੱਗ ਨੇ ਇਸ ਟਾਈਮ, ਉਹਦੀ ਮਾਰਕੀਟਿੰਗ ਦੇ ਚੈਲੰਜ ਅਲੱਗ ਨੇ। ਦੋਨਾਂ ਨੂੰ ਕਨਫਿਊਜ਼ ਬਿਲਕੁਲ ਵੀ ਨਹੀਂ ਕਰਨਾ। ਹੁਣ ਸਾਡੇ ਕੋਲੇ ਆ ਗਿਆ, ਕਹਿੰਦੇ ਜੇ ਅਸੀਂ ਡਿਜੀਟਲ ਪਬਲਿਕ ਇਨਫਰਾਸਟ੍ਰਕਚਰ ਦੀ ਗੱਲ ਕਰ ਲਈਏ, ਇਹ ਜਿਹੜਾ ਹੈਗਾ ਆ ਇਹ ਕਿਸ ਤਰੀਕੇ ਨਾਲ ਕਿਸਾਨਾਂ ਦੀ ਕਮਾਈ ਨੂੰ ਵਧਾ ਸਕਦਾ ਹੈ, ਮਤਲਬ ਟਰਾਂਸਪੇਰੈਂਸੀ ਲੈ ਕੇ ਆ ਸਕਦਾ ਹੈ, ਪਹਿਲਾ ਪੁਆਇੰਟ। ਦੂਜਾ ਕੀ ਇਹ ਕਿਸਾਨਾਂ ਦੀ ਕਮਾਈ ਨੂੰ ਵਧਾ ਸਕਦਾ ਹੈ। ਹੁਣ ਮੈਂ ਸਮਝਾਂ ਕਿ ਡਿਜੀਟਲ ਪਬਲਿਕ ਇਨਫਰਾਸਟ੍ਰਕਚਰ ਹੈ ਕੀ। ਜਿਵੇਂ ਸਰਕਾਰ ਨੇ ਕਿਹਾ ਬਹੁਤ ਸਾਰੀਆਂ ਇੱਦਾਂ ਦੀਆਂ ਐਪਸ ਬਣਾਤੀਆਂ, ਐਪਾਂ ਆ ਗਈਆਂ ਨੇ, ਜਿਵੇਂ ਆਪਾਂ ਦੇਖਿਆ ਹੋਵੇ ਪਿੱਛੇ ਈ ਨਮ ਦੀ ਗੱਲ ਕਰ ਲਓ, ਠੀਕ ਹੈ, ਜਾਂ ਕਹਿ ਲਓ ਵੀ ਕਿਸਾਨ ਕ੍ਰੈਡਿਟ ਕਾਰਡ ਦੀ ਗੱਲ ਕਰ ਲਓ, ਜਾਂ ਕਿਸਾਨਾਂ ਦੇ ਲਈ ਕੁਛ ਉਹ ਏ ਆਈ ਦੇ ਆਪਣੇ ਉਹਦੇ ਨਾਲ ਏ ਆਈ ਵਾਲੀਆਂ ਐਪਸ ਬਹੁਤ ਸਾਰੀਆਂ ਬਣਾ ਦਿੱਤੀਆਂ ਨੇ। ਇਹਦੇ ਨਾਲ ਨਾਲ ਹੀ ਕਿਸਾਨਾਂ ਦੇ ਲਈ ਕੁਛ ਇੱਦਾਂ ਦੇ ਕਾਰਡ ਬਣਾ ਦਿੱਤੇ ਜਿਹੜੇ ਉਹਨਾਂ ਦੇ ਆਧਾਰ ਕਾਰਡ ਦੇ ਨਾਲ ਲਿੰਕ ਹੈ ਵੀ ਓਰੀਜਨਲ ਕਿਸਾਨ ਹੈ ਕਿਹੜੇ ਆ। ਸੋ ਜੋ ਉਹ ਪਬਲਿਕ ਸਾਡੇ ਕੋਲੇ ਡਿਜੀਟਲ ਪਬਲਿਕ ਇਨਫਰਾਸਟ੍ਰਕਚਰ ਬਣ ਰਿਹਾ ਆ, ਜੇ ਉਹਨੂੰ ਅਸੀਂ ਪ੍ਰੋਪਰਲੀ ਯੂਜ਼ ਕਰੀਏ ਉਹਦੇ ਨਾਲ ਟਰਾਂਸਪੇਰੈਂਸੀ ਆਊਗੀ, ਪਹਿਲਾਂ ਅਸੀਂ ਇਹ ਦੇਖਣਾ ਆ। ਦੂਜੇ ਨੰਬਰ ਤੇ ਇਨਕਮ ਤੇ ਕੀ ਇੰਪੈਕਟ ਪਊਗਾ ਉਹ ਦੇਖਾਂਗੇ। ਸੋ ਸਭ ਤੋਂ ਪਹਿਲੇ ਨੰਬਰ ਤੇ ਅਸੀਂ ਦੇਖੀਏ ਤਾਂ ਅਸੀਂ ਜੋ ਇਨਫੋਰਮੇਸ਼ਨ ਅਸਿਮਟਰੀ ਹੈਗੀ ਆ ਉਹਨੂੰ ਰਿਮੂਵ ਕਰਨ ਦੀ ਕੋਸ਼ਿਸ਼ ਕਰਾਂਗੇ ਵੀ ਇਨਫੋਰਮੇਸ਼ਨ ਦੀ ਕਮੀ ਨਾ ਹੋਵੇ ਕਿਸਾਨਾਂ ਕੋਲੇ। ਕਿਸਾਨਾਂ ਨੂੰ ਪਤਾ ਹੋਵੇ ਕਿ ਮੈਂ ਕਿਹੜੇ ਸਮੇਂ ਕਿਹੜੀ ਫਸਲ ਬੀਜਣੀ ਆ, ਕੀ ਮੈਂ ਫਸਲ ਬੀਜਾਂ, ਮੌਸਮ ਕਿੱਦਾਂ ਦਾ ਹੋਊਗਾ, ਮਿੱਟੀ ਕਿੱਦਾਂ ਦੀ ਆ, ਬੀਜ ਅਸਲੀ ਹੈਗੇ ਕਿ ਨਹੀਂ ਹੈਗੇ, ਕਿਤੇ ਬੀਜ ਨਕਲੀ ਨਹੀਂ ਹੈਗੇ। ਸੋ ਇਹ ਸਾਰੀ ਇਨਫੋਰਮੇਸ਼ਨ ਕੀ ਆ, that is digital public infrastructure, ਤਾਂ ਕਿ ਕਿਸਾਨਾਂ ਨੂੰ ਫੋਨ ਦੇ ਉੱਤੇ ਇਨਫੋਰਮੇਸ਼ਨ ਮਿਲ ਜਾਵੇ। ਹੁਣ ਉਹਦੇ ਲਈ ਸਭ ਤੋਂ ਪਹਿਲੇ ਨੰਬਰ ਤੇ ਸਰਕਾਰ ਨੇ ਕੀਤਾ ਵੈਰੀਫਾਈਡ ਫਾਰਮਰਸ ਆਇਡੈਂਟ ਜਿਹੜੇ ਆਇਡੈਂਟੀਟੀ ਬਣਾਈ ਹੈ, ਜਿਹਨੂੰ ਅਸੀਂ ਫਾਰਮਰ I D card ਕਹਿ ਦਿੰਦੇ ਹਾਂ। ਸੋ ਇਹਦੇ ਵਿੱਚ ਕਿਸਾਨਾਂ ਨੂੰ ਜੋ ਉਹਨਾਂ ਦਾ ਆਧਾਰ ਉਹਦੇ ਨਾਲ ਲਿੰਕ ਕਰ ਦਿੱਤਾ, ਪਤਾ ਲੱਗ ਗਿਆ ਵੀ ਅੱਛਾ ਇਹ ਕਿਸਾਨ ਹੈਗਾ ਆ। ਜਦੋਂ ਕਿਸਾਨ ਹੈਗਾ ਆ ਤਾਂ ਸਰਕਾਰ ਕੀ ਕਰਦੀ ਆ, ਬਹੁਤ ਸਾਰੀਆਂ ਸਬਸਿਡੀਜ਼ ਦਿੰਦੀ ਆ, ਉਹ ਉਸੇ ਕਿਸਾਨ ਨੂੰ ਮਿਲ ਪਾਉਣਗੀਆਂ। ਬਹੁਤ ਸਾਰੀਆਂ ਇੱਦਾਂ ਦੀਆਂ ਸਕੀਮਸ ਆਉਂਦੀਆਂ ਨੇ ਜੋ ਕਿ ਕਿਸਾਨਾਂ ਦੇ ਬੈਨੀਫਿਟ ਲਈ ਹੋ ਗਈਆਂ, ਤਾਂ ਕਿ ਜੋ ਲੀਕੇਜ ਹੁੰਦੀ ਆ, ਪੈਸਾ ਇੱਧਰ ਉੱਧਰ ਜਾਂਦਾ, ਉਹ ਨਾ ਹੋਵੇ। ਸੋ ਇਹ ਇੱਕ ਸਰਕਾਰ ਦਾ ਬਹੁਤ ਵੱਡਾ ਕਹਿ ਲਓ ਵੀ ਡਿਜੀਟਲ ਪਬਲਿਕ ਇਨਫਰਾਸਟ੍ਰਕਚਰ ਦਾ ਸਾਡੇ ਕੋਲ ਇੱਕ ਯੂਟਿਲਾਈਜੇਸ਼ਨ ਹੈਗੀ ਆ। ਹੁਣ ਇਸੇ ਦੀ ਯੂਜ਼ ਕੀਤਾ ਸੀਗਾ ਕਹਿੰਦੇ ਇੱਕ ਵਾਰ ਮਹਾਰਾਸ਼ਟਰ ਨੇ, ਠੀਕ ਹੈ। ਸੋ ਉਹਨਾਂ ਨੇ ਸਾਡੇ ਕੋਲੇ ਨਹੀਂ, ਮਹਾਰਾਸ਼ਟਰ ਨੇ ਨਹੀਂ, ਸੋਰੀ, ਦੋ ਹਜ਼ਾਰ ਛੱਬੀ ਦੇ ਵਿੱਚ ਲਗਭਗ ਸਾਢੇ ਅੱਠ ਕਰੋੜ ਫਾਰਮਰ ਜਿਹੜੀ ਆਈਡੀ ਉਹ ਬਣ ਚੁੱਕੀ ਹੈ, ਜਿਹੜੇ ਕਿ ਓਰੀਜਨਲ ਕਿਸਾਨਾਂ ਦੀ ਆਇਡੈਂਟੀਫਿਕੇਸ਼ਨ ਕਰ ਰਹੀ ਹੈ। ਉਸ ਤੋਂ ਬਾਅਦ ਸਾਡੇ ਕੋਲੇ ਡਿਜੀਟਲ ਕ੍ਰੌਪ ਸਰਵੇ ਹੈਗਾ।
ਇਹਦੇ ਨਾਲ ਕੀ ਹੁੰਦਾ, ਪਤਾ ਲੱਗਦਾ ਰਹਿੰਦਾ ਆ ਵੀ ਅੱਛਾ, ਇਸ ਵਾਰ ਕਿੰਨੀਆਂ ਫਸਲਾਂ ਬੀਜੀਆਂ ਜਾ ਰਹੀਆਂ ਨੇ। ਮੈਂ ਇਹ ਗੱਲ ਕਿਹਾ ਸੀ ਨਾ, ਕਿਸਾਨ ਲਾਸਟ ਪ੍ਰਾਈਸ ਤੇ ਜਾਂਦਾ ਆ, ਅਸਲ ਦੇ ਵਿੱਚ ਇਸ ਸਮੇਂ ਡਿਮਾਂਡ ਕਿੰਨੀ ਉਹ ਨਹੀਂ ਪਤਾ, ਜਾਂ ਇਹ ਕਹਿ ਲਓ ਡਿਮਾਂਡ ਮੰਨ ਲਓ ਉਨੀ ਆ ਵੀ ਇਸ ਸਮੇਂ ਕਿੰਨੇ ਕਿਸਾਨ ਕਿਹੜੀ ਫਸਲ ਬੀਜ ਰਹੇ ਆ। ਉੱਥੋਂ ਫਿਰ ਸੋਚਿਆ ਜਾ ਸਕਦਾ ਵੀ ਅੱਛਾ, ਮੈਂ ਹੁਣ ਕੋਈ ਨਵੀਂ ਫਸਲ ਵੱਲ ਜਾਵਾਂ। ਸੋ ਇਹ ਸਾਨੂੰ ਬਹੁਤ ਵਧੀਆ। ਇਹਦੇ ਨਾਲ ਕੀ ਹੋ ਜੂ, ਜੋ ਪੇਪਰ ਬੇਸਡ ਆਲਰੇਡੀ ਸਰਵੇ ਹੈਗਾ ਆ, ਉਹ ਤਾਂ ਬਹੁਤ ਸਮੇਂ ਬਾਅਦ ਪਹੁੰਚਦਾ, ਕਿਸਾਨ ਦੇਖਦੇ ਵੀ ਨਹੀਂ ਹੈਗੇ। ਸੋ ਇਹ ਸਾਨੂੰ ਫਾਇਦਾ ਹੋ ਜਾਊਗਾ ਵੀ ਜਦੋਂ ਪਤਾ ਲੱਗ ਗਿਆ, ਇਹਦੇ ਨਾਲ ਅਸਲ ਐਸਟੀਮੇਟ ਹੋ ਜਾਊਗਾ, ਜਿਹਦੇ ਨਾਲ ਕਿ ਕਿਸਾਨ ਆਪਣੀ ਮਰਜ਼ੀ ਨਾਲ ਉਸ ਫਸਲ ਨੂੰ ਡਿਸਾਈਡ ਕਰ ਸਕਦਾ ਕਿ ਕਿਹੜੀ ਬੀਜਣੀ, ਕਿਹੜੀ ਨਹੀਂ ਬੀਜਣੀ। ਇਹਦੇ ਨਾਲ ਨਾਲ ਹੀ ਨੈਕਸਟ ਹੈਗਾ ਸਾਡੇ ਕੋਲੇ traceability and the quality control. ਸੋ ਸਾਥੀ ਕਰਕੇ ਇੱਕ ਪਲੇਟਫਾਰਮ ਬਣਾਇਆ ਗਿਆ ਹੈ ਜੋ ਕਿ ਦੇਖਦਾ ਹੈ ਕਿ ਬੀਜ ਅਸਲੀ ਹੈ ਕਿ ਨਹੀਂ ਨਹੀਂ ਹੈ। ਮੰਨ ਲਓ ਕੋਈ ਕਿਸਾਨ ਬੀਜ ਲੈ ਕੇ ਆਇਆ ਮੰਡੀ ਵਿੱਚੋਂ, ਤਾਂ ਉਹ ਇਸ ਸਾਥੀ ਐਪ ਦੇ ਉੱਤੇ ਪਾ ਕੇ ਚੈੱਕ ਕਰ ਸਕਦਾ ਕਿ ਇਹ ਕਿੱਦਾਂ ਦਾ ਬੀਜ ਹੈਗਾ, ਸਹੀ ਹੈ ਕਿ ਗਲਤ ਹੈ, ਸਰਕਾਰ ਨੇ ਇਹਨੂੰ ਅਪਰੂਵ ਕੀਤਾ ਜਾਂ ਨਹੀਂ ਕੀਤਾ। ਸੋ ਇਹ ਜੇ ਹੋਊਗਾ ਤਾਂ ਓਬਵੀਅਸ ਆ ਕਿਸਾਨ ਦੀ ਕਮਾਈ ਜਿਹੜੀ ਉਹ ਵਧੂਗੀ ਵਧੂਗੀ। ਇਸ ਦੇ ਨਾਲ ਹੁਣ ਜੇ ਆਪਾਂ ਦੇਖੀਏ ਇਨਕਰੀਜ਼ ਕਿੱਦਾਂ ਹੋ ਰਹੀ ਹੈ ਇਨਕਮ, ਇਨਕਰੀਜ਼ ਕਿੱਦਾਂ ਹੋਊਗੀ, ਜੋ ਅਸੀਂ ਡਿਜੀਟਲ ਪਬਲਿਕ ਇਨਫਰਾਸਟ੍ਰਕਚਰ ਦੀ ਗੱਲ ਕਰਦੇ ਹਾਂ, ਉਹ ਤਾਂ ਹੋ ਗਿਆ ਵੀ ਡਿਜੀਟਲ ਪਬਲਿਕ ਜਿਹੜਾ ਇਨਫਰਾਸਟ੍ਰਕਚਰ ਉਹ ਯੂਜ਼ ਕਿੱਦਾਂ ਹੋਊਗਾ, ਅਸੀਂ ਦੇਖ ਚੁੱਕੇ ਹਾਂ ਆਲਰੇਡੀ। ਇਹਦੇ ਨਾਲ ਇਨਕਮ ਤੇ ਕੀ ਫਰਕ ਪਊਗਾ? ਓਬਵੀਅਸ ਹੈ ਨਾ, ਜੇ ਅਸੀਂ ਦੇਖੀਏ ਜਦੋਂ ਰੈਪਿਡ ਫਾਈਨੈਂਸ਼ੀਅਲ ਇਨਕਲੂਜਨ ਹੋ ਗਿਆ, ਠੀਕ ਹੈ, ਯਾਨੀ ਕਿ ਜੋ ਫਾਈਨੈਂਸ਼ੀਅਲ ਇਨਕਲੂਜਨ ਤੁਸੀਂ ਪੜ੍ਹਿਆ ਹੋਊਗਾ ਪੋਲਿਟੀ ਦੇ ਵਿੱਚ ਵੀ ਕਿਸਾਨਾਂ ਨੂੰ ਬੈਂਕਾਂ ਦੇ ਨਾਲ ਜੋੜ ਦੇਣਾ, ਆੜ੍ਹਤੀਆਂ ਨਾਲੋਂ ਦੂਰ ਰੱਖਣਾ, ਕਿਉਂਕਿ ਆੜ੍ਹਤੀ ਆਪਦੀ ਮਰਜ਼ੀ ਦਾ ਇੰਟਰਸਟ ਲਾਉਂਦੇ ਆ, ਬਟ ਬੈਂਕਾਂ ਕੰਪੀਟੀਸ਼ਨ ਹੁੰਦੀ ਆ ਕਿ ਮੇਰੇ ਕੋਲ ਕਿਸਾਨ ਆਵੇ, ਮੇਰੇ ਕੋਲ ਆਵੇ। ਸੋ ਜਦੋਂ ਇਹ ਹੋ ਗਿਆ ਤਾਂ ਕਿਸਾਨਾਂ ਨੂੰ ਸਹੀ ਸਮੇਂ ਉੱਤੇ ਸਹੀ ਵੈਲਿਊ ਦੇ ਉੱਤੇ ਜਿਹੜਾ ਉਹ ਲੋਨ ਮਿਲ ਜਾਊਗਾ ਤੇ ਕਿਸਾਨ ਆਪਣੀ ਜਿਹੜੀ ਖੇਤੀ ਨੂੰ ਹੋਰ ਵਧੀਆ ਕਰ ਸਕਦੇ, ਜਿਹਨੂੰ ਐਜ਼ ਅ ਕੈਪੀਟਲ ਯੂਜ਼ ਕਰਨ। ਸੋ ਐਗਰੀ ਸਟੇਕ ਕਰਕੇ ਇੱਕ ਪਲੇਟਫਾਰਮ ਹੈਗਾ ਆ, ਕਹਿੰਦੇ ਜਿਹੜਾ ਤੁਹਾਨੂੰ ਤੀਹ ਮਿੰਟ ਦੇ ਵਿੱਚ ਲੋਨ ਦੇ ਸਕਦਾ ਕਿਸਾਨ ਨੂੰ। ਸੋਚੋ ਕਿੰਨੀ ਫਾਸਟ, ਤੀਹ ਮਿੰਟ ਦੇ ਵਿੱਚ ਲੋਨ ਵੀ ਚੱਕ ਕਿਸਾਨ ਨੂੰ ਲੋੜ ਆ, ਕਿਉਂਕਿ ਇਹਦੇ ਉੱਤੇ ਸਾਰੀ ਇਨਫੋਰਮੇਸ਼ਨ ਹੈਗੀ ਆ ਕਿਸਾਨ ਦੀ, ਪਹਿਲਾਂ ਹੀ ਪਤਾ ਕਿਸਾਨ ਦਾ ਡੇਟਾ ਕੀ ਆ, ਲੈਂਡ ਕਿੰਨੀ ਆ, ਉਹਦੇ ਉੱਤੇ ਪਹਿਲਾਂ ਲੋਨ ਹੈਗਾ ਕਿ ਨਹੀਂ ਹੈਗਾ। ਸੋ ਟਰਾਂਸਪੇਰੈਂਸੀ ਹੋ ਜੂਗੀ। ਤਾਂ ਜਿਹੜੇ ਮਨੀ ਲੈਂਡਰ ਬਹੁਤ ਵੱਡੇ ਲੈਵਲ ਦੇ ਉੱਤੇ ਹਾਈ ਇੰਟਰਸਟ ਰੇਟ ਦੇ ਉੱਤੇ ਜਿਹੜਾ ਲੋਨ ਦਿੰਦੇ, ਉਹ ਤੋਂ ਬਚ ਜੂਗਾ ਕਿਸਾਨ, ਓਬਵੀਅਸ ਕਮਾਈ ਵਧ ਜੂਗੀ। ਦੂਜੇ ਨੰਬਰ ਦੇ ਉੱਤੇ ਜੋ ਸਾਡੇ ਕੋਲੇ ਪਬਲਿਕ ਜਿਹੜਾ ਅਸੀਂ ਡਿਜੀਟਲ ਪਬਲਿਕ ਇਨਫਰਾਸਟ੍ਰਕਚਰ ਲੈ ਕੇ ਆਂਦੇ ਆ, ਉਹਦਾ ਇੰਪੈਕਟ ਹੋਰ ਹੋਊਗਾ ਤੇ ਜਿਹੜੀ ਕਿਸਾਨੀ ਦੀ ਫਸਲ ਦੀ ਕਮਾਈ ਵਧੂਗੀ। ਉਹ ਕਹੂਗਾ ਜੋ ਸਾਡੇ ਕੋਲੇ ਆਲਰੇਡੀ ਕਹਿੰਦੇ ਐਡਵਾਈਜ਼ਰੀ ਪ੍ਰੋਵਾਈਡ ਕਰੂਗਾ, ਠੀਕ ਆ, ਪ੍ਰਸੀਸ਼ਨ ਐਗਰੀਕਲਚਰ, ਮਤਲਬ ਇਦਾਂ ਦੀਆਂ ਐਪਸ ਸਾਡੇ ਕੋਲੇ ਹੈਗੀਆਂ ਨੇ, ਜਿਵੇਂ ਕਿ ਵਿਸਥਾਰ ਹੋ ਗਿਆ, ਜਿਹੜੀ ਕਿ A I driven apps ਹੈਗੀਆਂ ਨੇ, ਜਿੱਥੋਂ ਕਿ ਤੁਸੀਂ ਵੈਦਰ ਕਿੱਦਾਂ ਦਾ ਹੋਊਗਾ, ਤੁਹਾਡੀ ਸੋਇਲ ਦੀ ਕੁਆਲਿਟੀ ਕਿੱਦਾਂ ਦੀ ਆ, ਬਹੁਤ ਸਾਰੀਆਂ ਐਪਸ ਇਹਦੇ ਚੈੱਕ ਕਰ ਸਕਦੇ ਹੋ ਤੇ ਐਡਵਾਈਸ ਮਿਲ ਜੂਗੀ ਕਿ ਬਾਈ ਤੁਸੀਂ ਫਸਲ ਇਹ ਬੀਜਣੀ ਜਾਂ ਨਹੀਂ ਬੀਜਣੀ। ਲੱਗਿਆ ਵੀ ਅੱਛਾ ਇਸ ਸੋਇਲ ਦੇ ਵਿੱਚ ਆ ਫਸਲ ਵਧੀਆ ਹੋ ਜੂਗੀ, ਉਹ ਐਪ ਦੱਸ ਦੂਗੀ। ਵੈਦਰ ਇਸ ਵਾਰ ਕਿੱਦਾਂ ਦਾ ਰਹਿਣ ਵਾਲਾ ਤੁਹਾਨੂੰ ਪਤਾ ਲੱਗ ਜੂਗਾ ਵੀ ਜ਼ਿਆਦਾ ਮੀਂਹ ਪੈਣੇ, ਘੱਟ ਪੈਣੇ ਆ, ਜਿਹਦੇ ਨਾਲ ਕੀ ਆ ਸਹੀ ਸਮੇਂ ਉੱਤੇ ਸਹੀ ਡਿਸੀਜਨ ਲਿਆ ਤੇ ਕਿਸਾਨਾਂ ਦੀ ਜਿਹੜੀ ਈਲਡ ਆ ਉਹ ਸਹੀ ਤਰੀਕੇ ਨਾਲ ਵੱਧ ਜਾਂਦੀ ਹੈ। ਮਤਲਬ ਹੁਣ ਸਹੀ ਸਮਾਂ ਹੈਗਾ ਫਸਲ ਬੀਜਣ ਦਾ ਨਹੀਂ ਹੈਗਾ, ਉਹ ਬਿਜਾਈ ਦੇ ਲਈ, ਉਹਦੀ ਸੋਇੰਗ ਦੇ ਲਈ ਐਪਲੀਕੇਸ਼ਨ ਸਾਨੂੰ ਦੱਸ ਦੂਗੀ। ਜੇ ਕਿਸਾਨ ਇਹਨੂੰ ਯੂਟਿਲਾਈਜ਼ ਕਰਦਾ ਤਾਂ ਲਗਭਗ ਜੋ ਪ੍ਰੋਡਕਸ਼ਨ ਹੈ ਉਹ ਤੀਹ ਪਰਸੈਂਟ ਤੱਕ ਵੱਧ ਰਹੀ ਹੈ ਤੇ ਇਨਪੁਟ ਕਾਸਟ ਲਗਭਗ ਪੰਦਰਾਂ ਤੋਂ ਵੀਹ ਪਰਸੈਂਟ ਤੱਕ ਘਟ ਰਹੀ ਹੈ। ਦੇਖੋ ਕਿੰਨੇ ਫਾਇਦੇ ਹੋ ਗਏ ਇਦਾਂ ਦੀਆਂ ਐਪਸ ਦੇ, ਇਹ ਵੀ ਅਸੀਂ ਨੋਟ ਕਰ ਸਕਦੇ ਹਾਂ। ਜਦੋਂ ਇੰਨੀ ਵੇਰੀ ਕਰ ਗਈ ਪ੍ਰੋਡਕਸ਼ਨ ਤੇ ਇਨਪੁਟ ਕਾਸਟ ਤਾਂ ਕਮਾਈ ਆਪਣੇ ਆਪ ਵੱਧ ਜੂਗੀ।
Market access, reducing the middleman. So ਅਸੀਂ ਦੇਖਿਆ ਈ-ਨਮ ਵਗੈਰਾ ਵਰਗੀਆਂ ਐਪਲੀਕੇਸ਼ਨਸ ਹੋ ਗਈਆਂ, ਜਿੱਥੇ ਬਹੁਤ ਸਾਰੇ ਸਾਡੇ ਕੋਲੇ ਕੰਜ਼ਿਊਮਰ ਹੁੰਦੇ ਆ, ਕਿਸਾਨ ਉਹਨਾਂ ਨਾਲ ਕਨੈਕਟ ਕਰਨਗੇ ਤੇ ਆਪਣੇ ਜਿਹੜੀ ਹੈਗੀ ਵੈਲਿਊ ਆਪਣੇ ਪ੍ਰੋਡਕਟ ਨੂੰ ਉੱਥੇ ਵੇਚ ਦੇਣਗੇ, ਜਿਹਦੇ ਨਾਲ ਕੀ ਹੈ, ਮਿਡਲਮੈਨ ਵੀ ਘਟ ਜਾਊਗਾ ਤੇ ਕਿਸਾਨ ਦੀ ਕਮਾਈ ਵੀ ਵੱਧ ਜਾਊਗੀ। ਇਹਦੇ ਨਾਲ ਨਾਲ ਹੀ ਜੋ ਡਿਜ਼ਾਸਟਰ ਰਿਲੀਫ, ਉਹਨੂੰ ਇਫੈਕਟਿਵਲੀ ਯੂਜ਼ ਕਰਨਾ। ਹੁਣ ਹੁੰਦਾ ਕੀ ਆ, ਕਈ ਵਾਰੀ ਆਪਾਂ ਦੇਖਦੇ ਹਾਂ ਵੀ ਕਿਸੇ ਜਿਵੇਂ ਪੰਜਾਬ 'ਚ ਫਲੱਡ ਆ ਗਏ ਸੀਗੇ, ਸਹੀ ਸਮੇਂ ਉੱਤੇ ਕਿਸਾਨਾਂ ਨੂੰ ਪੈਸੇ ਨਾ ਮਿਲਣੇ, ਉਹ ਆਪਣੀ ਫਸਲ ਲੇਟ ਬੀਜਣਗੇ, ਜ਼ਮੀਨ ਸਾਫ਼ ਨਹੀਂ ਕਰ ਪਾਉਣਗੇ, ਕਿਉਂਕਿ ਸਰਕਾਰ ਰਿਲੀਫ ਫੰਡ ਦਿੰਦੀ ਹੈ। ਹੁਣ ਮਹਾਰਾਸ਼ਟਰ ਦੇ ਵਿੱਚ, ਜਿਹੜੀ ਮੈਂ ਮਹਾਰਾਸ਼ਟਰ ਵਾਲੀ ਗੱਲ ਕੀਤੀ ਸੀ, ਮਹਾਰਾਸ਼ਟਰ ਦੇ ਵਿੱਚ ਸਾਢੇ ਚੌਦਾਂ ਹਜ਼ਾਰ ਕਰੋੜ ਰੁਪਈਆ ਡਾਇਰੈਕਟਲੀ ਲਗਭਗ ਨੱਬੇ ਲੱਖ ਕਿਸਾਨਾਂ ਨੂੰ ਪਹੁੰਚ ਗਿਆ ਸੀਗਾ, ਜਿਨ੍ਹਾਂ ਨੂੰ ਇੱਕ ਸੀਜ਼ਨ ਦੇ ਵਿੱਚ ਨੁਕਸਾਨ ਹੋਇਆ। ਕਿਉਂ? ਕਿਉਂਕਿ ਉਹਨਾਂ ਕੋਲੇ ਪਬਲਿਕ ਇਨਫਰਾਸਟ੍ਰਕਚਰ ਸੀਗਾ, ਉਹ ਵੀ ਡਿਜੀਟਲੀ। ਸਰਕਾਰ ਕੋਲੇ ਦੇਖ ਲਿਆ, ਅੱਛਾ ਉੱਥੇ ਬੈਠਿਆਂ ਨੇ ਸੈਟਲਾਈਟ ਦੀ ਯੂਜ਼ ਕਰਕੇ ਵੀ ਇੱਥੇ ਇੱਥੇ ਨੁਕਸਾਨ ਹੋਇਆ ਆ, ਤੇ ਉਹਨਾਂ ਨੇ ਪੈਸੇ ਦੇ ਦਿੱਤੇ। ਅਦਰਵਾਈਜ਼ ਪਟਵਾਰੀ ਜਾਂਦਾ, ਕਿੱਥੋਂ ਤੱਕ ਗੱਲ ਪਹੁੰਚਦੀ? ਸੋ ਇਹ ਹੋ ਗਿਆ, ਕਿਸਾਨਾਂ ਨੂੰ ਸਮੇਂ ਤੇ ਪੈਸੇ ਮਿਲ ਗਏ, ਕਿਸਾਨਾਂ ਨੇ ਆਪਣੀ ਫਸਲ ਅਗਲੀ ਸਮੇਂ ਤੇ ਬੀਜਤੀ ਤੇ ਕਿਸਾਨ ਜਿਹੜੇ ਸੀਗੇ ਉਹ ਗਰੀਬੀ ਤੋਂ ਬਚਣਗੇ ਤੇ ਅਮੀਰੀ ਵੱਲ ਨੂੰ ਜਾਣਗੇ ਜੀ। ਇਹਦੇ ਨਾਲ ਨਾਲ ਹੀ ਜੋ ਟੈਕਨੋਲੋਜੀ ਹੈ, ਉਹਦੇ ਨਾਲ ਕਹਿੰਦੇ ਕੋਸਟ ਰਿਡਕਸ਼ਨ ਹੋ ਰਹੀ ਹੈ। ਜਿਵੇਂ ਅਸੀਂ ਨਮੋ ਦੀਦੀ ਡਰੋਨ ਦੀ ਗੱਲ ਕਰ ਲਓ, ਸੋ ਇਹਦੇ ਨਾਲ ਕਿਸਾਨਾਂ ਦੀ ਇਨਕਮ ਜਿਹੜੀ ਇਨਪੁਟ ਕਾਸਟ ਘਟੂਗੀ ਤੇ ਪ੍ਰੋਡਕਸ਼ਨ ਵਧੂਗੀ ਤੇ ਉਹਨਾਂ ਦੀ ਇਨਕਮ ਜਿਹੜੀ ਉਹ ਸਾਨੂੰ ਵੱਧਦੀ ਹੋਈ ਵੇਖਣ ਨੂੰ ਮਿਲੂਗੀ। ਸੋ ਇਹ ਸੀਗੇ ਕੁਝ ਮਾਰਕੀਟਿੰਗ ਨੂੰ ਲੈ ਕੇ। ਉਹਦੇ ਵਿੱਚ ਅਸੀਂ ਪਬਲਿਕ ਜੋ ਡਿਜੀਟਲ ਪਬਲਿਕ ਇਨਫਰਾਸਟ੍ਰਕਚਰ ਉਹ ਵੀ ਦੇਖ ਲਿਆ ਆ, ਉਹ ਕਿਹੜਾ ਕਿਹੜਾ ਹੈਗਾ ਅਸੀਂ ਦੇਖ ਲਿਆ, ਉਹਦਾ ਇੰਪੈਕਟ ਕੀ ਹੋਊਗਾ ਐਂਡ ਉਹਦੇ ਨਾਲ ਕਿਵੇਂ ਕਿਸਾਨਾਂ ਦੀ ਇਨਕਮ ਵਧੂਗੀ ਉਹ ਵੀ ਅਸੀਂ ਦੇਖ ਲਿਆ ਆ। ਸੋ ਇਹ ਇੱਕ ਬਹੁਤ ਇੰਪੋਰਟੈਂਟ ਟੌਪਿਕ ਆ। ਇਹਦਾ ਕੁਐਸਚਨ ਕਿੱਦਾਂ ਦਾ ਬਣ ਸਕਦਾ ਹੈ, ਤੁਹਾਨੂੰ ਮੈਂ ਟੈਲੀਗ੍ਰਾਮ ਦੇ ਚੈਨਲ ਤੇ ਪ੍ਰੋਵਾਈਡ ਕਰੂੰਗਾ। ਟੈਲੀਗ੍ਰਾਮ ਚੈਨਲ ਨੂੰ ਤੁਸੀਂ ਜੁਆਇਨ ਜ਼ਰੂਰ ਕਰ ਲਿਓ ਤੇ ਮੈਂ ਤੁਹਾਨੂੰ ਦੇ ਦੂੰਗਾ, ਠੀਕ ਹੈ। ਤੇ ਸੈਸ਼ਨ ਵਧੀਆ ਲੱਗਿਆ, ਲਾਈਕ ਜ਼ਰੂਰ ਕਰਿਓ ਜੀ, ਠੀਕ। ਚਲੋ ਉਸ ਤੋਂ ਬਾਅਦ ਜੇ ਤੁਸੀਂ ਟੈਸਟ ਸੀਰੀਜ਼ ਜੁਆਇਨ ਕਰਨਾ ਚਾਹੁੰਦੇ ਹੋ, ਕਿਉਂਕਿ ਆਬਵੀਅਸ ਹੈ ਟੈਸਟ ਸੀਰੀਜ਼ ਦੀ ਜ਼ਰੂਰਤ ਹੁੰਦੀ ਹੈ ਜੇ ਤੁਸੀਂ ਮੇਨਸ ਦੀ ਤਿਆਰੀ ਕਰਦੇ ਹੋ, ਤਾਂ ਉਹਦੇ ਵਿੱਚ ਆਪਣੇ ਕੋਲ ਆਫਲਾਈਨ ਟੈਸਟ, ਚੰਡੀਗੜ੍ਹ ਆ ਕੇ ਤੁਸੀਂ ਟੈਸਟ ਦੇ ਸਕਦੇ ਹੋ, ਸਾਰੇ ਟੈਸਟ ਸੀਰੀਜ਼ ਜੁਆਇਨ ਕਰ ਸਕਦੇ ਹੋ। ਆਫਲਾਈਨ ਤੁਹਾਨੂੰ ਕੁਐਸਚਨ ਪੇਪਰ ਮਿਲਣਗੇ, ਸ਼ੀਟਾਂ ਮਿਲਣਗੀਆਂ, ਇੱਥੇ ਚੈੱਕ ਹੋਣਗੇ, ਇੱਥੇ ਮੈਂਟਰਸ਼ਿਪ ਹੋ ਜਾਊਗੀ। That is for the offline. Chandigarh ਦੇ ਵਿੱਚ ਇਹ ਨੰਬਰ ਹੈ ਤੇ ਇਹ ਇਹਦੀ ਫੀਸ ਹੈ ਜੀ। ਤੁਸੀਂ ਤੇਰਾਂ ਹਜ਼ਾਰ ਰੁਪਏ ਦੇ ਵਿੱਚ ਇਸ ਪੂਰੇ ਦੀ ਪੂਰੀ ਟੈਸਟ ਸੀਰੀਜ਼ ਨੂੰ ਜੁਆਇਨ ਕਰ ਸਕਦੇ ਹੋ। ਕੋਈ ਜਾਣਕਾਰੀ ਚਾਹੀਦੀ ਹੋਈ ਟੈਸਟ ਸੀਰੀਜ਼ ਬਾਰੇ, ਇਸ ਨੰਬਰ ਤੇ ਕਾਲ ਵੀ ਕਰ ਸਕਦੇ ਹੋ ਜੀ। ਜੇ ਆਨਲਾਈਨ ਟੈਸਟ ਸੀਰੀਜ਼ ਦੀ ਗੱਲ ਕਰ ਲਈਏ, ਤੁਸੀਂ ਘਰੇ ਬੈਠ ਕੇ ਘਰੇ ਟੈਸਟ ਲਿਖ ਲਓਗੇ, ਘਰੋਂ ਹੀ ਤੁਸੀਂ ਸਾਨੂੰ ਭੇਜ ਦੋਗੇ, ਤੁਹਾਨੂੰ ਚੈੱਕ ਹੋ ਕੇ ਘਰੇ ਮਿਲ ਜਾਣਗੇ, ਉਹ ਵੀ ਫੋਟੋ ਖਿੱਚ ਕੇ ਵਾਲਾ, ਠੀਕ ਹੈ ਜੀ। ਤੇ ਆਨਲਾਈਨ ਹੀ ਤੁਹਾਨੂੰ ਜਿਹੜੀ ਉਹ ਕੋਈ ਮੈਂਟਰਸ਼ਿਪ ਚਾਹੀਦੀ ਹੋਊਗੀ ਉਹ ਮਿਲ ਜੂਗੀ। ਉਹਦੇ ਲਈ ਨੰਬਰ ਇਹ ਆ ਤੇ ਆਨਲਾਈਨ ਟੈਸਟ ਸੀਰੀਜ਼ ਦੀ ਫੀਸ ਇਹ ਆ, ਮਤਲਬ ਦੋ ਹਜ਼ਾਰ ਦਾ ਫਰਕ ਹੈ। ਜੇ ਤੁਸੀਂ ਚੰਡੀਗੜ੍ਹ ਦੇ ਆਸੇ-ਪਾਸੇ ਦੇ ਹੋ, ਆ ਸਕਦੇ ਹੋ ਚੰਡੀਗੜ੍ਹ, ਤਾਂ ਫਿਰ ਤੁਸੀਂ ਆਫਲਾਈਨ ਜੁਆਇਨ ਕਰ ਸਕਦੇ ਹੋ, otherwise online question paper same ਰਹਿਣਗੇ, ਪ੍ਰੋਸੈਸਿੰਗ ਦਾ ਫਰਕ ਹੈ ਜੀ, ਠੀਕ ਹੈ। ਸੋ ਦੋ ਹਜ਼ਾਰ ਫੀਸ ਦਾ ਵੀ ਫਰਕ ਹੈਗਾ। ਚਲੋ ਨੰਬਰ ਤੁਹਾਡੇ ਸਾਹਮਣੇ, ਤੁਸੀਂ ਇਹਨਾਂ ਨੂੰ ਸਕਰੀਨਸ਼ਾਟ ਲੈ ਸਕਦੇ ਹੋ ਜੀ। ਬਾਕੀ ਜੇ ਕਿਸੇ ਨੇ ਚੰਡੀਗੜ੍ਹ ਸਾਨੂੰ ਮਿਲਣਾ ਹੋਵੇ ਤਾਂ ਆਪਣਾ ਇਹ ਐਡਰੈਸ ਆ, ਤੁਸੀਂ ਆ ਕੇ ਸਾਨੂੰ ਮਿਲ ਸਕਦੇ ਹੋ, ਗਾਈਡੈਂਸ ਲੈ ਸਕਦੇ ਹੋ ਐਂਡ ਜੋ ਹੋ ਵੀ ਗੱਲਬਾਤ ਹੈਗੀ ਹੈ ਤੁਸੀਂ ਕਰ ਸਕਦੇ ਹੋ। ਇਹ ਜਿਹੜੇ ਦੂਰ ਵਾਲੇ ਨਹੀਂ ਮਿਲ ਸਕਦੇ, ਉਹ ਇਸ ਨੰਬਰ ਤੇ ਕਾਲ ਕਰਕੇ ਸਾਡੀ ਟੀਮ ਨਾਲ ਗੱਲ ਕਰ ਸਕਦੇ ਆ, ਸਾਡੀ ਟੀਮ ਸਾਡੇ ਨਾਲ ਗੱਲਬਾਤ ਤੁਹਾਨੂੰ ਜ਼ਰੂਰ ਕਰਾ ਦਊਗੀ। ਤੇ ਮੈਂ ਇੱਕ ਵਾਰ ਦਿਖਾ ਦਿੰਦਾ ਤੁਹਾਨੂੰ ਜਿਹੜਾ ਹੈਗਾ ਉਹ ਨੰਬਰ, ਜੇ ਤੁਸੀਂ ਟੈਸਟ ਸੀਰੀਜ਼ ਜੁਆਇਨ ਕਰਨੀ ਹੋਵੇ ਤਾਂ ਇਹਨਾਂ ਨੰਬਰਾਂ ਉੱਤੇ ਕਾਲ ਕਰ ਸਕਦੇ ਹੋ, ਸਕਰੀਨਸ਼ਾਟ ਲੈ ਕੇ ਰੱਖ ਲਿਓ ਜੀ। ਬਾਕੀ ਇਵੈਂਟ ਵਧੀਆ ਲੱਗਿਆ ਤਾਂ ਕਮੈਂਟ ਜ਼ਰੂਰ ਕਰਿਓ, ਲਾਈਕ ਜ਼ਰੂਰ ਕਰਿਓ, ਆਪਣੇ ਦੋਸਤਾਂ ਮਿੱਤਰਾਂ ਨੂੰ ਜ਼ਰੂਰ ਸੈਂਡ ਕਰ ਦਿਓ। ਜਿਉਂਦੇ ਵਸਦੇ ਰਹੋ, ਰੱਬ ਖੈਰ ਕਰੇ ਜੀ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਬਾਏ ਬਾਏ।